ਮੰਮੀ, ਫੋਟੋਆਂ ਕਿੰਨੀਆਂ ਸੋਹਣੀਆਂ ਆਈਆਂ ਉਦਾਂ, ਹਨਾ?
ਫੋਟੋਆਂ ਬੜੀਆਂ ਸੋਹਣੀਆਂ ਆਈਆਂ ਨੇ ਪੁੱਤ।
ਆਹ ਵਾਲੀਆਂ ਫੋਟੋਆਂ ਦੀ ਕਲੈਰਿਟੀ ਵੇਖ ਮੰਮੀ, ਆਹ ਮੈਨੂੰ ਉਹਨਾਂ ਨੇ ਭੇਜੀਆਂ ਵਾ ਜਿਹੜੀਆਂ ਉਹਨਾਂ ਨੇ ਆਪਣੇ ਆਈਫੋਨ ਦੇ ਵਿੱਚ ਖਿੱਚੀਆਂ ਸੀ।
ਇਹ ਬਹੁਤੀਆਂ ਸੋਹਣੀਆਂ ਆਈਆਂ ਨੇ।
ਆਹੋ, ਇਹ ਤਾਂ ਹੈ ਹੀ ਆ।
ਉਹ ਮੇਰੇ ਵਾਲੀ ਫੋਟੋ ਵਿਖਾ ਨਾ, ਜਿਹੜੀ ਮੇਰੇ ਵਾਲੀ ਕਮਲ ਨੇ ਖਿੱਚੀ ਆ, ਮੇਰੀ ਤੇ ਆਪਣੀ ਮੰਮੀ ਦੀ।
ਤੁਹਾਡੀ ਇਹ ਹਾਂ, ਵੇਖੋ ਤੁਹਾਡੀ ਫੋਟੋ।
ਕਿੱਡੀ ਸੋਹਣੀ ਆਈ ਸਾਡੀ ਦੋਵਾਂ ਦੀ ਫੋਟੋ। ਵਿੱਕੀ, ਪਰ ਇੱਕ ਗੱਲ ਈ, ਉਹਦੀ ਮੰਮੀ ਦਾ ਸੁਭਾਅ ਨਾ ਬੜਾ ਚੰਗਾ ਈ, ਤੇ ਜਿਹੜੀ ਉਹਦੀ ਭਰਜਾਈ ਹੈ ਨਾ ਪ੍ਰੀਤ ਦੀ, ਉਹ ਨਾ ਤਾਂ ਬਹੁਤੀ ਖੁਸ਼ ਹੀ ਹੈ ਸਾਡੇ ਨਾਲ ਤੇ ਨਾ ਗੁੱਸੇ ਹੀ ਹੈ। ਉਹਦਾ ਕੋਈ ਨਾ ਸੁਭਾਅ ਦਾ ਭੇਤ ਨਹੀਂ ਆਇਆ ਵੀ ਕਿਹੜੇ ਸੁਭਾਅ ਦੀ ਹੈ।
ਉਹ ਚੱਲ ਕੋਈ ਗੱਲ ਨਹੀਂ ਮਾਤਾ, ਹੌਲੀ ਹੌਲੀ ਸਾਰੇ ਭੇਤ ਆ ਜਾਣਗੇ। ਮੰਮੀ ਨਾਲ ਤੁਹਾਡੀ ਦਾਲ ਗਲਦੀ ਆ ਨਾ ਉਹਦੀ ਨਾਲ।
ਉਹਦੀ ਤੇ ਨਹੀਂ ਕੋਈ ਰੀਸ, ਉਹ ਤਾਂ ਬੜੀ ਚੰਗੀ।
ਬਸ ਠੀਕ ਆ, ਤੁਸੀਂ ਕੁੜਮਣੀਆਂ ਕੁੜਮਣੀਆਂ ਖੁਸ਼ ਹੋਣੀਆਂ ਚਾਹੀਦੀਆਂ ਵਾ। ਭਰਜਾਈ ਉਹਦੀ ਦੀ ਕਿਹੜੀ ਗੱਲ ਵਾ, ਹੈ ਕਿ ਨਹੀਂ?
ਚਲ ਇਹ ਵੀ ਗੱਲ ਠੀਕ ਹੈ।
ਉਦਾਂ ਮੰਮੀ, ਇਹਨਾਂ ਨੇ ਸਟੇਟਸ ਤਾਂ ਵੇਖ ਲਏ ਸਾਡੇ ਸਾਰੇ ਹੀ, ਪਰ ਵਧਾਈ ਵਧੂਈ ਨਹੀਂ ਦਿੱਤੀ। ਵੇਖ ਲਾ, ਮੈਨੂੰ ਲੱਗਦਾ ਸੜ ਗਏ ਅੰਦਰੋਂ ਅੰਦਰ ਹੀ।
ਸੜੇ ਰਹਿਣ ਤੇ, ਨਹੀਂ ਦਿੱਤੀ ਵਧਾਈ ਤੇ ਨਾ ਦੇਣ।
ਆਹ ਚੱਲ।
ਜਦੋਂ ਹੋਰ ਸਾਰੇ ਖੁਸ਼ ਆ ਤੇ ਇਹਨਾਂ ਦੀ ਕਿਹੜੀ ਗੱਲ ਆ।
ਸਾਡਾ ਤਾਂ ਕੰਮ ਹੀ ਸਟੇਟਸ ਲਾ ਕੇ ਇਹਨਾਂ ਨੂੰ ਸਾੜਨਾ, ਉਹ ਆਪਾਂ ਸਾੜਤਾ। ਸਾਡੇ ਵੱਲੋਂ ਵਧਾਈ ਦੇਣ ਚਾਹੇ ਨਾ ਦੇਣ, ਖਸਮਾਂ ਨੂੰ ਖਾਣ।
ਵਧਾਈ ਦੇਣ ਜੋਗੇ ਤੂੰ ਛੱਡੇ ਹੀ ਨਹੀਂ ਉਹਨਾਂ ਸਟੇਟਸ ਲਾ ਕੇ ਤੇ।
ਉਹੀ ਨਾ।
ਮੰਮੀ ਜੀ, ਵਿੱਕੀ, ਮੈਂ ਮਟਰ ਬਣਾਏ ਸੀ, ਖਾ ਕੇ ਵੇਖੋ ਕਿੱਦਾਂ ਦੇ ਬਣੇ ਆ।
ਲੈ, ਉਦੋਂ ਦੇ ਆਹ ਕੰਮ ਕਰਨ ਡਈ ਸੀ ਅੰਦਰ।
ਹਾਂਜੀ।
ਤੂੰ ਬਣਾਏ ਆ, ਸਵਾਦ ਹੀ ਬਣੇ ਹੋਣੇ ਆ। ਬਹੁਤੇ ਸਵਾਦ ਬਣੇ ਆ, ਲੱਗਣ ਹੀ ਨਹੀਂ ਡਿਆ ਕਿ ਘਰ ਬਣਾਏ ਆ। ਉਦਾਂ ਨਾ ਜੇ ਨਾਲ ਚਾਹ ਦਾ ਕੱਪ ਲੈ ਆਉਂਦੀ ਨਾ ਤਾਂ ਸਵਾਦ ਦੁੱਗਣਾ ਹੋ ਜਾਣਾ ਸੀ।
ਤੇ ਚਲੋ ਕੋਈ ਗੱਲ ਨਹੀਂ, ਮੈਂ ਹੁਣੇ ਚਾਹ ਬਣਾ ਲਿਆਉਂਦੀ ਆ। ਹੈਂ?
ਚੱਲ ਕੋਈ ਗੱਲ ਨਹੀਂ, ਲੈ ਆਈ।
ਧੀਏ, ਬਣਾਏ ਤੇ ਤੂੰ ਉਸ ਤਰ੍ਹਾਂ ਬੜੇ ਸਵਾਦ ਨੇ, ਪਰ ਆ ਨਿਰਾ ਵੇਖ ਤੇਲ ਹੀ ਆ, ਖੰਘ ਦਾ ਘਰ ਹੀ ਆ। ਆਹ ਤੁਸੀਂ ਖਾ ਕੇ ਤੇ ਉੱਤੋਂ ਪਾਣੀ ਪੀਓਗੇ ਤੇ ਬਿਮਾਰ ਹੀ ਹੋਣਾ ਤੁਸੀਂ। ਇਹੋ ਜਿਹੇ ਫਜ਼ੂਲ ਖਰਚ ਨਾ ਕਰਿਆ ਕਰ।
ਪਾਣੀ ਕਿਹੜੀ ਗੱਲੋਂ ਪੀਣਾ ਵਾ, ਚਾਹ ਪੀਨੇ ਆ ਨਾ ਮਾਤਾ।
ਪੁੱਤਰ, ਇਹਨਾਂ ਨਾਲ ਬੜੀ ਤੇਹ ਲੱਗਦੀ ਹੁੰਦੀ ਏ।
ਤੇ ਮੰਮੀ, ਜੇ ਤੁਹਾਨੂੰ ਖੰਘ ਆਉਂਦੀ ਆ ਤੇ ਫਿਰ ਤੁਸੀਂ ਨਾ ਖਾਇਓ।
ਤੇ ਮੈਂ ਖਾਧਾ ਹੀ ਨਹੀਂ, ਮੈਂ ਤੇ ਵੇਖਿਆ ਤੇ ਆ ਵੇ ਤੇਲ ਕਿੰਨਾ ਹੀ ਨਾਲ ਲੱਗਾ।
ਚੱਲ ਕੋਈ ਗੱਲ ਨਹੀਂ ਮਾਤਾ, ਉਹਨੇ ਹੁਣ ਜੇ ਬਣਾਏ ਲਏ ਆ ਰੀਝ ਚਾਹ ਦੇ ਨਾਲ ਤੇ ਫਿਰ ਕੀ ਹੋਇਆ?
ਨਹੀਂ, ਉਹ ਤੇ
ਕੋਈ ਨਹੀਂ, ਕੋਈ ਨਹੀਂ, ਤੂੰ ਟੈਨਸ਼ਨ ਨਾ ਲਈ, ਮੰਮੀ ਉਦਾਂ ਹੀ ਕਹਿਣ ਡਈ ਆ। ਮੰਮੀ ਫਿਰ ਤੈਨੂੰ ਪਤਾ ਸਿਹਤ ਦਾ ਵੀ ਬੜਾ ਧਿਆਨ ਰੱਖਦੀ ਆ ਨਾ ਆਪਣੀ ਦਾ।
ਉਹ ਤੇ ਨੀ।
ਜਾ ਤੂੰ ਚਾਹ ਬਣਾ ਲਿਆ, ਕੋਈ ਗੱਲ ਨਹੀਂ। ਵਧੀਆ ਜੀ ਬਣਾਈ ਹੈ, ਜਿੱਦਾਂ ਦੇ ਮਟਰ ਬਣਾਏ ਆ।
ਦਿਮਾਗ ਇਹਦਾ ਇਸ ਤਰ੍ਹਾਂ ਦਾ ਹੀ ਹੈ ਵਿੱਕੀ। ਜੇ ਤੂੰ ਮਟਰ ਕੱਢ ਕੇ ਲਿਆਈ ਹੈ ਤੇ ਨਾਲ ਚਾਹ ਬਣਾ ਲਿਆ। ਜਿੰਨਾ ਕੁ ਕੰਮ ਆਖੀਏ ਨਾ, ਓਨਾ ਕੁ ਪੁੱਤਰ ਕਰਦੀ ਹੈ। ਆਪਣੇ ਆਪ ਹੈਨੀ ਹੁਸ਼ਿਆਰ ਇੰਨਾ ਕੰਮ ਕਰਨ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਫਿਰ ਕੀ ਆ, ਸ਼ੁਕਰ ਕਰ ਕਿ ਘਰੇ ਮਟਰ ਕੱਢ ਕੇ ਸਾਰਨ ਡਈ ਆ, ਬਰਗਰ ਪੀਜ਼ਿਆਂ ਵੱਲ ਨੂੰ ਤੇ ਨਹੀਂ ਭੱਜਣ ਡਈ।
ਆਹ ਇਹ ਤੇ ਤੇਰੇ ਵਾਲੀ ਗੱਲ ਠੀਕ ਹੈ।
ਤੇ ਹੋਰ ਕੀ, ਨਾਲੇ ਬਹੁਤੀਆਂ ਸਿਹਾਰੀਆਂ ਸਿਖਾ ਕੇ ਵੀ ਇਹਨੂੰ ਆਪਾਂ ਕੀ ਕਰਨਾ ਆ?
ਉਹ ਸਾਡੇ ਸ਼ੌਂਕ ਵੌਂਕ ਤਾਂ ਪੂਰੇ ਕਰਨੀ ਡਈ ਆ ਨਾ, ਮੂੰਹੋਂ ਗੱਲ ਮਗਰੋਂ ਕੱਢੀ ਦੀ ਆ ਤੇ ਝੱਟ ਪੂਰੀ ਹੋ ਜਾਂਦੀ ਆ। ਮੰਮੀ ਓਦਾਂ ਜਿੱਦਣ ਦੀ ਇਹ ਆਈ ਆ, ਸਾਡੇ ਘਰ ਵੇਲਾ ਬਰਕਤ ਕਿੰਨੀ ਆ, ਵਿਹੜੇ 'ਚ ਗੱਡੀ ਖਲੋਤੀ ਆ, ਰੌਣਕਾਂ ਲੱਗੀਆਂ ਵਾ। ਓਦਾਂ ਆਹ ਵਾਲਾ ਗਾਣਾ ਜਿਹੜਾ ਬਣਿਆ ਨੀ, ਸਾਡੇ ਬਰਕਤ ਘਰੇ ਰਹਿਣ ਲੱਗ ਪਈ ਜਦੋਂ ਦੀ ਆਈ ਤੂੰ ਗੋਰੀਏ, ਇਹਦੇ ਤੇ ਹੀ ਬਣਿਆ ਵਾ ਵੇਲਾ ਹੈ।
ਉਹ ਠੀਕ ਹੈ, ਉਹ ਤਾਂ ਗਾਣੇ ਗਾਉਣਾ।
ਨਹੀਂ ਓਦਾਂ ਗੱਲ ਦਾ ਝੂਠੀ ਤੇ ਨਹੀਂ ਨਾ ਗੱਲ, ਸੱਚੀ ਆ ਨਾ?
ਨਹੀਂ, ਸੱਚੀ ਹੈ।
ਬਰਕਤ ਰਹਿਣ ਲੱਗ ਪਈ ਨਾ ਘਰੇ।
ਰਹਿਣ ਦਾ ਪੀ।
ਆ ਵਿਹੜੇ 'ਚ ਗੱਡੀ ਖਲਾਰਤੀ ਆ।
ਪੈਰ ਤੋਂ ਜਿਹਦਾ ਕਰਮਾਂ ਵਾਲੇ ਪਿਆ ਏ ਘਰ ਚ।
ਹੋਰ ਅਜੇ ਗਾਂਹ ਗਾਂਹ ਪਤਾ ਨਹੀਂ ਕਿੰਨੀਆਂ ਕੁ ਬਰਕਤਾਂ ਪੈਣੀਆਂ ਆਪਣੇ ਘਰ ਦੇ ਵਿੱਚ।
ਚਲੋ ਅੱਛਾ, ਵਾਹਿਗੁਰੂ ਬਰਕਤ ਹੀ ਪਾਏ।
ਹੋਰ ਕੀ।
ਆ ਲਓ ਮੰਮੀ ਚਾਹ।
ਪ੍ਰੀਤ ਇੱਥੇ ਬਹਿ ਇੱਕ ਮਿੰਟ।
ਮੰਮੀ, ਮੇਰਾ ਇਰਾਦਾ ਆ ਕਿ ਗਰਮੀਆਂ ਆ ਗਈਆਂ ਤੇ ਹੁਣ ਗਰਮੀਆਂ ਵਾਲੇ ਸੂਟ ਬਣਾ ਲਿਆਈਏ ਹੈਂ।
ਉਹ ਸੂਟਾਂ ਨੂੰ ਛੱਡ, ਆਹ ਵੇਖ ਤੂੰ।
ਹਾਏ ਰੱਬਾ, ਕਿੰਨੀ ਸੋਹਣੀ ਫੋਟੋ ਆ।
ਸੋਹਣੀ ਤੇ ਫਿਰ ਆਪੇ ਹੋਣੀ ਆ, ਤੇਰੇ ਭਰਾ ਨੇ ਆਈਫੋਨ ਦੇ ਵਿੱਚ ਜੋ ਖਿੱਚੀ ਆ।
ਫੋਟੋਆਂ ਬੜੀਆਂ ਹੀ ਸੋਹਣੀਆਂ ਪ੍ਰੀਤ ਆਈਆਂ ਨੇ, ਪਰ ਇੱਕੋ ਗੱਲ ਹੈ, ਤੇਰੀ ਭਾਬੀ ਨੇ ਇੱਕ ਫੋਟੋ ਨਹੀਂ ਖਿਚਾਈ ਸਾਡੇ ਨਾਲ।
ਭਾਬੀ ਜੀ ਨੂੰ ਨਾ ਉਂਝ ਵੀ ਮੰਮੀ ਸ਼ੌਂਕ ਘੱਟ ਹੀ ਆ ਫੋਟੋ ਖਿਚਾਉਣ ਦਾ।
ਆ ਤੇਰੀ ਮੰਮੀ ਨੇ ਵੀ ਖਿਚਾਈਆਂ ਨੇ, ਕਿੱਡੀਆਂ ਸੋਹਣੀਆਂ ਨਾਲ।
ਉਹ ਚੱਲ ਕੋਈ ਗੱਲ ਨਹੀਂ।
ਆਹ ਵੇਖਿਓ, ਆਹ ਫੋਟੋ ਕਿੰਨੀ ਸੋਹਣੀ ਆ।
ਆਹੋ ਓਦਾਂ ਨਾ ਫੋਟੋ ਖਿਚਾਉਣ ਦਾ ਮਜ਼ਾ ਆਈਫੋਨ ਦੇ ਵਿੱਚ ਹੀ ਆਉਂਦਾ ਆ। ਆਹ ਸਾਡੇ ਫੋਨਾਂ ਦੇ ਵਿੱਚ ਤੇ ਜਿੰਨੇ ਮਰਜ਼ੀ ਤਿਆਰ ਹੋਈਏ ਹੋਏ ਨਾ, ਸ਼ਕਲ ਹੀ ਵਿਗਾੜ ਕੇ ਰੱਖ ਦਿੰਦੇ ਆ। ਤੇ ਆਈਫੋਨ ਦੇ ਵਿੱਚ ਭਾਵੇਂ ਜਿੱਦਾਂ ਦੀ ਮਰਜ਼ੀ ਸ਼ਕਲ ਹੋਵੇ, ਹੀਰੋ ਬਣਾ ਦਿੰਦਾ ਬੰਦੇ ਨੂੰ।
ਗੱਲ ਤੇ ਤੁਹਾਡੀ ਠੀਕ ਆ। ਮੈਂ ਕਹਿਣ ਡਈ ਆ, ਆਹ ਫੋਟੋ ਆਪਾਂ ਵੱਡੀ ਨਾ ਕਰਾ ਲਈਏ।
ਕਰਾ ਲਾਂਗੇ, ਕਿਉਂ ਨਹੀਂ, ਵੱਡੀ ਕਰਾ ਲਾਂਗੇ, ਇਹ ਕਿਹੜੀ ਗੱਲ ਕੀਤੀ ਆ। ਪ੍ਰੀਤ ਹੁਣ ਤੇ ਇੱਕੋ ਹੀ ਸ਼ੌਂਕ ਆ ਕਿ ਬਸ ਆਈਫੋਨ ਲੈ ਲਈਏ। ਆਈਫੋਨ ਲੈ ਕੇ ਨਾਲੇ ਇੰਸਟਾਗ੍ਰਾਮ ਤੇ ਅਕਾਊਂਟ ਬਣਾ ਕੇ ਫੋਟੋਆਂ ਪਾਇਆ ਕਰਾਂਗੇ, ਵੇਖੀ ਕਿੱਦਾਂ ਫੋਲੋਅਰ ਵੱਧਦੇ ਆਪਣੇ।
ਤੇ ਕੋਈ ਗੱਲ ਨਹੀਂ, ਆਈਫੋਨ ਲੈ ਲਓ। ਆਈਫੋਨ ਲੈਣਾ ਕਿਤੇ ਕਿੱਡਾ ਕੁ ਵੱਡਾ ਕੰਮ ਆ।
ਚੱਲ ਪੁੱਤ ਲੈ ਲਈ, ਪਰ ਹੱਥ ਸੌਖਾ ਹੋ ਲੈਂਦੇ ਤੇ ਫੇਰ ਹੀ ਲਏਗਾ ਨਾ।
ਉਹ ਕੋਈ ਗੱਲ ਨਹੀਂ ਮੰਮੀ, ਜੇ ਹੱਥ ਸੌਖੇ ਵੱਲ ਵੇਂਦੇ ਰਹੇ ਨਾ ਫੇਰ ਨਹੀਂ ਲਿਆ ਜਾਣਾ। ਚੀਜ਼ ਇਦਾਂ ਹੀ ਲਈ ਜਾਂਦੀ ਆ, ਜੇ ਇਦਾਂ ਕਰਦੇ ਰਹੀ ਹੱਥ ਸੌਖਾ ਹੋਊ ਫੇਰ ਲਵਾਂਗੇ, ਫੇਰ ਕਿੱਥੇ ਚੀਜ਼ਾਂ ਲਈਆਂ ਜਾਂਦੀਆਂ ਵਾ, ਹੱਥ ਤਾਂ ਇਦਾਂ ਹੀ ਰਹਿਣਾ ਆ।
ਉਹ ਆਈਫੋਨ ਬਾਅਦ ਚੋਂ ਲੈ ਲਿਓ, ਸਭ ਤੋਂ ਪਹਿਲਾਂ ਮੈਨੂੰ ਗਰਮੀਆਂ ਵਾਲੇ ਸੂਟ ਬਣਾ ਕੇ ਦਿਓ। ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਮੈਂ ਆਈਓ ਸੂਟ ਪਾਉਣ ਡਈ ਆ।
ਕੋਈ ਗੱਲ ਨਹੀਂ, ਸੂਟ ਬਣਾ ਦਿੰਨੇ ਆ, ਕਿਹੜੀ ਗੱਲ ਕਰਦੀ ਆ? ਹੈਂ, ਕਿੰਨੇ ਬਣਾਉਣੇ ਦੱਸ?
ਪੰਜ ਛੇ ਤੇ ਬਣਾ ਕੇ ਦਿਓ।
ਪੰਜ ਛੇ?
ਹਾਂਜੀ।
ਚੱਲ ਕੋਈ ਨਹੀਂ, ਪੰਜ ਛੇ ਬਣਾ ਲਈ, ਪਰ ਮੈਂ ਕਹਿੰਦਾ ਵਾ ਬਹੁਤੇ ਮਹਿੰਗੇ ਨਾ ਬਣਾਈਏ, ਹਿਸਾਬ ਜਿਹਦੇ ਬਣਾ ਲਈ, ਹੈ ਕਿ ਨਹੀਂ? ਨਵੇਂ ਸੂਟ ਲੈਣੇ ਆ, ਉਹਨੇ ਮਾਸਾ ਵੱਧ ਲੈ ਲਈ, ਹੈ ਕਿ ਨਹੀਂ?
ਠੀਕ ਆ, ਕੋਈ ਨਹੀਂ।
ਮਹਿੰਗਾ ਲੈ ਲਈਦਾ ਵਾ, ਇੱਕ ਦੋ ਵਾਰੀ ਪੈਂਦਾ ਵਾ, ਬਾਅਦ ਚ ਖਰਾਬ ਹੋ ਹੀ ਜਾਂਦਾ। ਉਹਦੇ ਨਾਲੋਂ ਚੰਗਾ ਬੰਦਾ ਦੋ ਤਿੰਨ ਲਵੇ 700 800-800 ਵਾਲੇ, ਹੈ ਕਿ ਨਹੀਂ?
ਇਹ ਤੇ ਹੁਣ ਦੁਕਾਨ ਤੇ ਜਾ ਕੇ ਹੀ ਪਤਾ ਲੱਗਣਾ ਨਾ ਕਿ ਕਿਹੜੇ ਸੂਟ ਪਸੰਦ ਆਉਂਦੇ ਆ।
ਚੱਲ ਕੋਈ ਗੱਲ ਨਹੀਂ, ਦੁਕਾਨ ਤੇ ਜਾ ਕੇ ਪਸੰਦ ਕਰ ਲਈ ਕਿ।
ਖਾ ਲਾ ਮਟਰ ਮੰਮੀ, ਹੁਣ ਕਿਹੜੀਆਂ ਸੋਚਾਂ 'ਚ ਪੈ ਗਈ ਆ?
ਫਿਰ ਸੋਚਾਂ 'ਚ ਮੈਂ ਕੀ ਪੈਣਾ, ਇਹ ਹੁਣ ਸੂਟ ਆਖਣ ਡਈ ਜਾ ਕੇ ਲਿਆਈਏ, ਤੇ ਜੇ ਪੁੱਤਰ ਨਾਲ ਗਈ ਤੇ ਇਹਨੇ ਤੇ 2-2 ਹਜ਼ਾਰ ਵਾਲੇ ਨੂੰ ਹੱਥ ਪਾਉਣਾ, ਇਹਨੇ ਤੇ ਕਹਿਣਾ ਉਹ ਵੀ ਸਸਤੇ ਨੇ। ਇਹ ਤਾਂ ਆਪਣੇ ਪੇਕਿਆਂ ਦੀ ਗਿੱਝੀ ਏ, ਜਿਹੜੇ ਨੂੰ ਇਹਨੇ ਹੱਥ ਪਾਇਆ ਤੇ ਉਹੋ ਇਹਨੇ ਚੁੱਕ ਲੈਣਾ, ਤੇ ਅਸੀਂ ਉੱਥੇ ਮੁੜ ਕੇ ਮੋੜ ਮੜਾਇਆ ਦੁਕਾਨ ਤੇ ਕਰਦੇ ਰਹਾਂਗੇ ਤੇ ਪੁੱਤਰ ਸਾਡੀ ਬੇਇੱਜ਼ਤੀ ਬੜੀ ਹੋਣੀ ਏ। ਤੇ ਅਸੀਂ ਮਾਂ ਪੁੱਤ ਜਾਵਾਂਗੇ ਤੇ ਚੁੱਪ ਕਰਕੇ ਸੂਟ ਲੈ ਆਵਾਂਗੇ।
ਉਹ ਚੱਲ ਕੋਈ ਨਹੀਂ ਮਾਤਾ, ਕੋਈ ਨਹੀਂ, ਉਸ ਚੀਜ਼ ਦਾ ਵੀ ਹੱਲ ਕੱਢ ਲੈਨੇ ਆ। ਚਾਹ ਪੀ, ਇੰਨਾ ਨਾ ਸੋਚਿਆ ਕਰ, ਫੜ।
ਸੋਚਣਾ ਤਾਂ ਫਿਰ ਪੈਂਦਾ ਹੀ ਆ ਪੁੱਤ ਘਰ ਵੇਖ ਕੇ।
ਕੋਈ ਨਹੀਂ, ਕੋਈ ਨਹੀਂ, ਕਰਦੇ ਕੋਈ ਨਾ ਕੋਈ ਹੀਲਾ ਵਸੀਲਾ। ਮਟਰ ਖਾ ਤੂੰ। ਨਾਲੇ ਮੈਂ ਕਿਹੜਾ ਹੁਣੇ ਤੁਰ ਪੈਣ ਲੱਗਾ ਵਾਂ, ਅਜੇ ਤੇ ਉਹਨੇ ਸਿਰਫ ਗੱਲ ਹੀ ਕੀਤੀ ਆ। ਕੋਈ ਗੱਲ ਨਹੀਂ, ਆਪਾਂ ਟਾਲ ਮਟੋਲ ਕਰਦਿਆਂ ਟਾਈਮ ਲੰਘਾ ਦੇਣਾ ਆ। ਫਿਕਰ ਨਾ ਕਰ ਮਾਤਾ।
ਗੱਲ ਸੁਣ, ਤਿਆਰ ਹੋ, ਭੈਣ ਕੋਲ ਜਾਣਾ ਵਾ।
ਕੀ ਕਰਨ ਜਾਣਾ?
ਉਹ ਮੈਨੂੰ ਪਤਾ ਲੱਗਾ ਠੀਕ ਨਹੀਂ ਗੀ, ਤੇ ਆਪਾਂ ਪਤਾ ਲੈ ਆਈਏ ਉਹਦਾ।
ਚੱਲ ਥੋੜੀ ਬਹੁਤੀ ਢਿੱਲ ਮੱਠ ਤੇ ਹੁੰਦੀ ਰਹਿੰਦੀ ਆ, ਇਹ ਥੋੜਾ ਹੁੰਦਾ ਵੀ ਉੱਠ ਕੇ ਦੌੜੀ ਜਾਓ ਪਤਾ ਲੈ ਆਈਏ। ਉਹ ਕਿਹੜੀ ਇੰਨੀ ਜ਼ਿਆਦਾ ਬਿਮਾਰ ਆ?
ਨਾ ਤੂੰ ਕੀ ਚਾਹੁੰਦੀ ਆ ਵੀ ਪਹਿਲਾਂ ਉਹ ਮੰਜੀ ਤੇ ਪਵੇ ਤੇ ਫੇਰ ਪਤਾ ਲੈਣ ਜਾਈਏ? ਹੁਣ ਉਹ ਬਜ਼ੁਰਗ ਹੋ ਗਏ ਨੇ, ਉੱਤੋਂ ਗਰਮੀ ਬੜੀ ਆ, ਨਹੀਂ ਤੇ ਉਹ ਤੇ ਇੰਨਾ ਚਿਰ ਆਪ ਹੀ ਨਹੀਂ ਲੱਗਣ ਦਿੰਦੇ, ਦੋਵੇਂ ਜਾਣੇ ਮੋਟਰਸਾਈਕਲ ਫੜਦੇ ਤੇ ਆ ਜਾਂਦੇ ਹੁੰਦੇ ਆ।
ਤੁਸੀਂ ਬਾਬਾ ਪੁੱਠੇ ਪਾਸੇ ਗੱਲ ਲੈ ਜਾਂਦੇ। ਮੈਂ ਤਾਂ ਉਦਾਂ ਕਹਿਣ ਡਈ ਆ ਵੀ ਗਰਮੀ ਬੜੀ ਆ, ਕਿਤੇ ਮੀਂਹ ਮੂੰਹ ਪੈਣਗੇ, ਠੰਡਾ ਹੋਊਗਾ ਤੇ ਚੱਲ ਚੱਲ ਜਾਂਗੇ। ਉਮਰ ਦੇ ਹਿਸਾਬ ਨਾਲ ਤੇ ਮਾੜੀ ਮੋਟੀ ਢਿੱਲ ਮੱਠ ਹੁੰਦੀ ਰਹਿੰਦੀ ਆ।
ਚੱਲ ਠੀਕ ਆ, ਮੈਂ ਇਕੱਲਾ ਹੀ ਚੱਲ ਜਾਣਾ। ਤੈਨੂੰ ਜਿਹੜਾ ਗੱਡੀ ਦੇ ਵਿੱਚ ਬੈਠੀ ਨੂੰ ਏਸੀ 'ਚ ਵੀ ਤੈਨੂੰ ਗਰਮੀ ਲੱਗਦੀ ਆ ਨਾ, ਹੁਣ ਮੈਂ ਤੈਨੂੰ ਖੜਨਾ ਹੀ ਨਹੀਂਗਾ, ਮੈਂ ਇਕੱਲਾ ਹੀ ਹੋ ਆਉਣਾ।
ਇਹ ਵੀ ਬਾਬਾ ਅੱਗ 'ਚ ਹੀ ਵਲੇਟੇ ਆ। ਚਲੋ ਠੀਕ ਆ, ਚੱਲ ਜਾਂਦੀ ਆ ਮੈਂ ਵੀ।
ਚੁੱਪ ਕਰ ਜਾ, ਮੈਂ ਤੈਨੂੰ ਗੱਲ ਦੱਸ ਦਿੱਤੀ ਆ। ਹੁਣ ਮੈਂ ਤੈਨੂੰ ਖੜਨਾ ਨਹੀਂਗਾ, ਜੋ ਮਰਜ਼ੀ ਕਰ ਲੈ। ਹੈਂ, ਚੁੱਪ ਕਰ ਜਾ, ਇੱਥੇ ਖਲੋਤੀ ਰਹਿ, ਮੇਰੇ ਮਗਰ ਨਾ ਆਵੀਂ, ਤੈਨੂੰ ਮੈਂ ਗੱਲ ਦੱਸ ਦਿੱਤੀ ਓ।
ਜੇ ਮੈਂ ਆਖਿਆ ਚੱਲ ਜਾਂਦੀ ਆ ਤੇ ਤਾਂ ਵੀ ਹੁਣ ਔਖੇ ਹੋ ਗਏ ਆ।
ਤੈਨੂੰ ਮੈਂ ਆਖਿਆ ਚੁੱਪ ਕਰ ਜਾ, ਮੂੰਹ ਬੰਦ ਕਰ ਲੈ।
ਇੰਨਾ ਗੁੱਸੇ 'ਚ ਨਾ ਆਇਆ ਕਰੋ।
ਬਹਿ ਜਾ, ਚੱਲ ਚੱਲ ਜਾ ਉੱਥੇ, ਤੈਨੂੰ ਮੈਂ ਦੱਸ ਦਿੱਤਾ ਈ। ਗੁੱਸੇ 'ਚ ਨਾ ਆਇਆ ਕਰੋ, ਗੁੱਸੇ 'ਚ ਨਾ ਆਇਆ ਕਰੋ।
ਹੱਦ ਹੀ ਹੋ ਗਈ ਇਹ ਬੰਦੇ ਵਾਲੀ ਤੇ, ਮੈਂ ਕਹਿੰਦੀ ਹੱਦ ਹੀ ਹੋ ਗਈ ਆ।
ਨਾ ਕਾਹਦੀ ਹੱਦ ਹੋ ਗਈ? ਕਾਹਦੀ ਹੱਦ ਹੋ ਗਈ ਆ? ਆਪਣੇ ਭੈਣ ਭਰਾ ਕੋਲ ਜਾਣਾ ਹੋਵੇ ਤੂੰ, ਨਾ ਤੈਨੂੰ ਗਰਮੀ, ਨਾ ਤੈਨੂੰ ਠੰਡ। ਮੇਰੀ ਭੈਣ ਕੋਲ ਜਾਣ ਦਾ ਨਾਂ ਲਿਆ ਤੇ ਤੈਨੂੰ ਗਰਮੀ ਲੱਗਣ ਡੈ ਪਈ ਐ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਤੇਰੇ ਦਿਮਾਗ ਨੂੰ ਹੋ ਕੀ ਗਿਆ ਆ ਥੋੜੇ ਜਿਹੇ ਟਾਈਮ ਤੋਂ ਹੀ।
ਚੰਗਾ ਬਾਬਾ, ਚੱਲ ਜਾਨੀ ਆ।
ਚੁੱਪ ਕਰਕੇ ਵਾਪਸ ਚੱਲ ਜਾ, ਤੈਨੂੰ ਮੈਂ ਦੱਸ ਦਿੱਤਾ ਈ। ਚੱਲ ਜਾ, ਚੰਗੀ ਚਾਹੁੰਦੀ ਆ ਤੇ। ਮੈਂ ਤੈਨੂੰ ਖੜਨਾ ਹੀ ਨਹੀਂ ਹੁਣ, ਜੋ ਮਰਜ਼ੀ ਹੋ ਜੇ।
ਮੰਮੀ, ਸੰਦੀਪ ਕਿੱਥੇ ਆ?
ਸੰਦੀਪ ਤੇ ਕੱਪੜੇ ਧੋਣ ਡਈ ਆ ਮਸ਼ੀਨ ਤੇ।
ਸੰਦੀਪ,
ਹਾਂਜੀ।
ਛੇਤੀ ਤਿਆਰ ਹੋ, ਆਪਾਂ ਬੈਂਕ 'ਚ ਜਾਣਾ ਵਾ।
ਬੈਂਕ 'ਚ ਕੀ ਕਰਨ ਜਾਣਾ?
ਕੋਈ FD ਆ ਯਾਰ ਤੇਰੇ ਨਾਂ ਦੀ, ਉਹ ਤੜਾਉਣੀ ਆ, ਸਮਾਨ ਸਮੂਨ ਲਿਆਉਣਾ ਵਾ ਤੇ ਹੁਣ ਕੰਮ ਇੱਕ ਵਾਰੀ ਕਢਵਾ ਹੀ ਲਈਏ। ਮੇਰਾ ਇਰਾਦਾ ਵਾ ਸਾਰਾ ਸਮਾਨ ਇੱਕ ਵਾਰੀ ਪੂਰਾ ਸਟਵਾ ਲਈਏ, ਮੁੜ ਕੇ ਬਸ ਮਿਸਤਰੀਆਂ ਨੂੰ ਹੀ ਪੈਸੇ ਦੇਣੇ ਹੁਣ ਬਸ।
ਮੈਂ ਤੇ ਕੱਪੜੇ ਧੋਣੇ ਪਏ ਆ।
ਯਾਰ ਫਿਰ ਕੀ ਆ, ਕਿੰਨਾ ਕੁ ਟਾਈਮ ਲੱਗਣਾ ਵਾ? ਕੱਪੜੇ ਜਾਂ ਤੇ ਮੰਮੀ ਨੇ ਧੋ ਦੇਣੇ ਆ, ਨਹੀਂ ਤੇ ਸੰਧਿਆ ਨੂੰ ਕਹਿ ਦੇ, ਆਪਾਂ ਇਹ ਕੰਮ ਕੱਢ ਆਈਏ।
ਪਰ ਜਾਣਾ ਕਿੱਦਾਂ ਵਾ? ਮੋਟਰਸਾਈਕਲ ਤੇ ਥੋੜੀ ਜਾਇਆ ਜਾਣਾ ਵਾ। ਉੱਤੋਂ ਮੌਸਮ ਵੇਖੋ ਹਾਂ ਕਿੱਦਾਂ ਦਾ ਹੋਇਆ ਵਾ, ਨੇਰ ਝੱਖੜ ਜਿਹਾ ਆਉਣ ਵਾਲਾ ਆ। ਨਾਲੇ ਸਵਾਹ ਇੰਨੀ ਉੱਡ ਉੱਡ ਪੈਂਦੀ ਆ ਪੈਲੀਆਂ ਤੋਂ ਸਿਰ 'ਚ।
ਲੈ ਦੱਸ, ਅਸੀਂ ਮੋਟਰਸਾਈਕਲ ਤੇ ਕਿਉਂ ਜਾਣਾ ਵਾ? ਅਸੀਂ ਗੱਡੀ ਤੇ ਜਾਂਦੇ ਆ।
ਗੱਡੀ ਨਹੀਂ ਨਾ ਘਰ ਹੈਗੀ।
ਕਿੱਥੇ ਗਈ ਆ?
ਉਹ ਡੈਡੀ ਜੀ ਗਏ ਆ ਗੱਡੀ ਲੈ ਕੇ ਕਿਤੇ।
ਕਿੱਥੇ ਗਏ?
ਪਤਾ ਨਹੀਂ ਮੈਨੂੰ।
ਪਤਾ ਨਹੀਂ ਤੈਨੂੰ?
ਨਹੀਂ।
ਕਮਾਲ ਹੀ ਹੋ ਗਈ ਆ। ਹੁਣ ਦੂਜੀ ਗੱਡੀ ਬਿਨਾ ਕਿੰਨੀ ਤੰਗੀ ਆ।
ਕੱਲ ਨੂੰ ਚੱਲ ਜਾਂਗੇ। ਤੰਗੀ ਤੇ ਫਿਰ ਹੈਗੀ ਆ, ਹੁਣ ਕੀ ਕਰਨਾ, ਫਿਰ ਕੱਲ ਨੂੰ ਚੱਲ ਜਾਂਗੇ।
ਕੱਲ ਨੂੰ ਚੱਲ ਜਾ। ਮੰਮੀ, ਡੈਡੀ ਕਿੱਥੇ ਗਏ?
ਡੈਡੀ ਤੇਰੇ ਤੇਰੀ ਭੂਆ ਕੋ ਗਏ।
ਭੂਆ ਕੋਲ?
ਹਾਂ।
ਕੀ ਕਰਨ?
ਕਹਿੰਦੇ ਠੀਕ ਨੀ ਗੀ ਤੇ ਮੈਂ ਇਹ ਪਤਾ ਲੈਣ ਜਾਣਾ ਵਾ ਤੇ ਤਾਂ ਕਰਕੇ ਗਏ।
ਤੇ ਤੁਸੀਂ ਕਿਉਂ ਨਹੀਂ ਗਏ ਨਾਲ?
ਭਰਾਵਾ ਕੁਛ ਨਾ ਪੁੱਛ, ਡੈਡੀ ਤੇਰੇ ਮੈਨੂੰ ਕਹਿੰਦੇ ਤੇ ਹੈਗੇ ਸੀ ਵੀ ਚੱਲ ਮੇਰੇ ਨਾਲ, ਤੇ ਮੈਂ ਅੱਗੋਂ ਕਹਿ ਤਾ ਸੁਭਿਆਰੀ ਵੀ ਕੋਈ ਨਹੀਂ ਗਰਮੀ ਬੜੀ ਆ, ਜੇ ਠਹਿਰ ਕੇ ਜਾਵਾਂਗੇ।
ਮੰਮੀ, ਮੌਸਮ ਤੇ ਕਿੱਡਾ ਸੋਹਣਾ ਠੰਡਾ ਹੋ ਗਿਆ ਵਾ, ਤੇ ਤੁਹਾਨੂੰ ਚੱਲ ਜਾਣਾ ਚਾਹੀਦਾ ਸੀ ਨਾਲ।
ਵੇ ਭਰਾਵਾ ਇਹ ਮੌਸਮ ਤੇ ਬਾਅਦ ਚ ਠੰਡਾ ਹੋਇਆ, ਪਹਿਲਾਂ ਤੇ ਗਰਮ ਬੜਾ ਸੀਗਾ, ਗਰਮੀ ਬੜੀ ਤੇ ਪਿਓ ਤੇਰਾ ਹੀ ਬੜਾ ਗਰਮੀ।
ਹਾਂ।
ਵੀ ਗਰਮੀ ਤੈਨੂੰ ਕੀ ਆਂਦੀ, ਏਸੀ 'ਚ ਤੂੰ ਜਾਣਾ, ਏਸੀ 'ਚ ਆ ਜਾਣਾ। ਮੇਰੇ ਮੂੰਹੋਂ ਹੀ ਨਿਕਲ ਗਈ ਗੱਲ, ਕੋਈ ਗੱਲ ਨਹੀਂ ਠਹਿਰ ਕੇ ਜਾਵਾਂਗੇ, ਦਿਹਾੜੀ ਠਹਿਰ ਕੇ ਠੰਡਾ ਠੰਡਾ ਹੋ ਲੈਣ ਦੋ।
ਤੇ ਮੰਮੀ, ਤੁਹਾਨੂੰ ਜਾਣਾ ਚਾਹੀਦਾ ਸੀ ਨਾ, ਨਾਲੇ ਭਰੇ ਪ੍ਰੀਤ ਨੂੰ ਮਿਲ ਆਉਂਦੇ।
ਆਹੋ ਇਹ ਤੇ ਗੱਲ ਠੀਕ ਹੈ, ਤੇ ਮੈਂ ਵੀ ਪਛਤਾਉਣ ਡਈ ਆ ਵੀ ਚੱਲ ਜਾਂਦੀ ਚੰਗਾ ਸੀਗਾ।
ਮੰਮੀ ਤੁਸੀਂ ਵੀ ਹੱਦ ਆ ਓਦਾਂ, ਵੇਲਾ ਲੰਘਾ ਕੇ ਨਾ ਬਾਅਦ ਚ ਪਛਤਾਉਣ ਬਹਿ ਜਾਂਦੇ ਆ। ਕੀ ਸੀ ਜੇ ਨਾਲ ਡੈਡੀ ਜੀ ਦੇ ਚੱਲ ਜਾਂਦੇ, ਉਦਾਂ ਵੀ ਭੂਆ ਹੁਣਾਂ ਚ ਕੋਈ ਪਾਰਟੀ ਤੇ ਨਹੀਂ ਆਇਆ, ਨਾਲੇ ਚਲ ਇਸੇ ਬਹਾਨੇ ਬੰਦਾ ਮਿਲ ਕੇ ਲਾਉਂਦਾ ਵਾ, ਪੁੱਛ ਲੈਂਦਾ ਵੀ ਕੀ ਗੱਲ ਤੁਸੀਂ ਆਏ ਕਿਉਂ ਨਹੀਂ।
ਨਹੀਂ ਜੇ ਇੱਕ ਵਾਰੀ ਮੇਰੇ ਮੂੰਹੋਂ ਨਿਕਲ ਗਿਆ ਨਾ ਤੇ 36 ਵਾਰੀ ਫਿਰ ਮੈਂ ਕਿਹਾ ਸੀ ਵੀ ਲੈ ਜਾਓ ਮੈਨੂੰ, ਮੈਂ ਚੱਲ ਜਾਂਦੀ ਹਾਂ ਤੁਹਾਡੇ ਨਾਲ। ਫੇਰ ਤੇ ਕਹਿਣ ਵੀ ਮੈਂ ਇੱਥੋਂ ਇਹ ਪਰਾਂ ਹੋ ਜਾ, ਮੇਰੇ ਲਾਗੋਂ ਅੱਖਾਂ ਤੋਂ ਦੂਰ ਹੋ ਜਾ, ਮੈਂ ਹੁਣ ਤੈਨੂੰ ਖੜਨਾ ਹੀ ਨਹੀਂ, ਮੈਂ ਖੜਨਾ ਹੀ ਨਹੀਂ ਤੈਨੂੰ।
ਪਤਾ ਤੇ ਤੁਹਾਨੂੰ ਹੈ ਹੀ ਆ ਡੈਡੀ ਜੀ ਦਾ, ਪਤਾ ਤੇ ਤੁਹਾਨੂੰ ਹੈ ਹੀ ਆ ਸੁਭਾਅ ਦਾ, ਜੇ ਨਾ ਗੁੱਸਾ ਆਵੇ ਤੇ ਨਾ ਆਵੇ, ਤੇ ਜੇ ਆ ਗਿਆ ਤੇ ਨਿੱਕੀ ਜਿਹੀ ਗੱਲ ਤੋਂ ਵੀ ਗੁੱਸਾ ਆ ਜਾਂਦਾ ਇਹਨਾਂ ਨੂੰ।
ਇੱਕੋ ਹੀ ਗੱਲ ਫੜ ਲਈ ਇਹਨਾਂ ਜ਼ਬਾਨ ਤੋਂ।
ਡੈਡੀ ਦੀ ਤੇ ਉਹ ਗੱਲ ਆ, ਲੰਘ ਜੇ ਤੇ ਰੇਲ ਗੱਡੀ ਲੰਘ ਜੇ, ਤੇ ਨਾ ਲੰਘਣ ਦੇਣ ਭਾਵੇਂ ਸੂਈ ਵੀ ਨਾ ਲੰਘਣ ਦੇਣ।
ਉਹੀ ਗੱਲ ਹੋ ਗਈ ਮੇਰੇ ਨਾਲ, ਗੱਡੀ ਤੇ ਜਾਣੀ ਸੀਗੀ।
ਆਹ ਤੇ ਨਾਲੇ ਜੇ ਦੀ ਗੱਲ ਆ, ਜੇ ਹੀ ਤੇ ਬੋਲੀ ਆ ਮੁੜ ਕੇ ਹੱਥ ਨਹੀਂ ਆਉਂਦੀ।
ਉਹੀ ਗੱਲ ਹੋ ਗਈ ਮੇਰੇ ਨਾਲ ਕਿ।
ਆਹ
ਮੇਰੇ ਖਿਆਲ ਨਾਲ ਅੱਜ ਡੈਡੀ ਰਾਤ ਹੀ ਰਹਿਣਗੇ ਉੱਥੇ।
ਚਲੋ ਉਹ ਤੇ ਕੋਈ ਗੱਲ ਨਹੀਂ, ਹੁਣ ਡੈਡੀ ਚੱਲ ਗਏ ਆ, ਮਿਲ ਲਿਆ ਭੂਆ ਨੂੰ ਤੇ ਗੁੱਸਾ ਠੰਡਾ ਹੋ ਜਾਣਾ ਡੈਡੀ ਦਾ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਹੁਣ ਮੈਂ ਕੀ ਕਰਾਂ? ਇਹ ਕਹਿੰਦੀ ਆ ਵੀ ਮੋਟਰਸਾਈਕਲ ਤੇ ਮੈਂ ਜਾਣਾ ਨਹੀਂ, ਕੰਮ ਵੀ ਜ਼ਰੂਰੀ ਆ, ਕੱਲ ਨੂੰ ਮੁੜ ਕੇ ਐਤਵਾਰ ਆ, ਫਿਰ ਪਰਸੋਂ ਤੇ ਗੱਲ ਜਾ ਪੈਣੀ ਆ।
ਹੁਣ ਮੈਨੂੰ ਦੱਸੋ ਕਿ ਮੈਂ ਕਿੱਦਾਂ ਜਾਵਾਂ? ਭਾਈਏ ਨੇ ਮੈਨੂੰ ਗੱਡੀ ਵਿਖਾਲ ਦਿੱਤੀ, ਵਿੱਚ ਐਂਪ ਵਿਖਾਲ ਦਿੱਤਾ, ਮੈਂ ਆਹ ਕੀਤਾ ਵਾ, ਮੈਂ ਜੇ ਕੀਤਾ ਵਾ, ਤੇ ਮੈਂ ਤਾਂ ਉਹਨੂੰ ਕੁਝ ਕਹਿਣ ਜੋਗਾ ਨਹੀਂ। ਤੇ ਹੁਣ ਮੈਨੂੰ ਇਹ ਦੱਸੋ ਵੀ ਕਿੱਦਾਂ, ਦੱਸ ਮੈਂ ਕਿਵੇਂ ਕੰਮ ਕਿੱਦਾਂ ਕਰਾਂ?
ਤੇ ਕੱਲ ਨੂੰ ਕਰ ਲਈ ਕੰਮ ਜਿਹੜੇ ਕਰਨ ਵਾਲੇ ਆ, ਕੀ ਕਰਨਾ ਹੁਣ ਫਿਰ?
ਮੈਂ ਤੇ ਕਹਿਣ ਡਿਆ ਵੀ ਕੱਲ ਨੂੰ ਐਤਵਾਰ ਆ, ਕੱਲ ਨੂੰ ਤੇ ਜਾਇਆ ਨਹੀਂ ਜਾਣਾ, ਪਰਸੋਂ ਦੇ ਉੱਤੇ ਗੱਲ ਪੈ ਜਾਣੀ ਆ। ਫਿਰ ਮੇਰੇ ਦਿਨ ਤੇ ਭੱਜਣ ਡਏ ਆ ਨਾ, ਉਦਾਂ ਭਾਵੇਂ ਝੱਖੜ ਆਉਂਦਾ, ਹਨੇਰੀ ਆਉਂਦੀ, ਕੋਈ ਗੱਲ ਨਹੀਂ, ਆਰਾਮ ਨਾਲ ਬੈਂਕ 'ਚ ਚੱਲ ਜਾਣਾ।
ਤੇ ਡੈਡੀ ਤੇਰੇ ਵੀ ਗਲਤੀ ਕੀਤੀ ਆ, ਗੱਡੀ 'ਚ ਲੈ ਕੇ ਗਏ, ਇਕੱਲੇ ਜਾਣੇ ਗਏ ਨੇ ਤੇ ਮੋਟਰਸਾਈਕਲ ਲੈ ਜਾਂਦੇ ਵੀ।
ਤੇ ਫਿਰ ਡੈਡੀ ਦਾ ਇਹ ਹਾਲ ਹੋਣਾ ਸੀ ਜਿਹੜਾ ਸਾਡਾ ਹੋਣ ਡਿਆ।
ਪਰ ਮੰਮੀ ਜੀ, ਕੋਈ ਗੱਲਬਾਤ ਨਹੀਂ ਕਰਕੇ ਗਏ ਪ੍ਰੀਤੀ ਹੁਣੀ ਗੱਡੀ ਵੱਲੋਂ ਵੀ ਕਦੋਂ ਦੇ ਕੇ ਜਾਣਗੇ, ਕਦੋਂ ਨਹੀਂ?
ਮੰਮੀ, ਗੱਡੀ ਤੇ ਨਹੀਂ ਆਉਂਦੇ, ਜਿਹੜੀ ਗੱਲ ਮੈਂ ਕਰਨ ਡਿਆ, ਪੁੱਛਣ ਡਿਆ ਵਾਂ, ਉਹ ਗੱਲ ਦਾ ਜਵਾਬ ਨਹੀਂ ਦੇਣ ਡੇ, ਹੋਰ ਪਾਸੇ ਨੂੰ ਗੱਲ ਲਈ ਜਾਣ ਡੇ ਆ।
ਹੁਣ ਤੈਨੂੰ ਪਤਾ ਤੇ ਹੈਗਾ ਵਾ ਵੀ ਉਹਨਾਂ ਨੇ ਉਹ ਵਿੱਚ ਕੀ ਰਖਾਇਆ ਬੰਬਰ ਬੁੰਬਰ ਜੇ, ਤੇ ਚਲੋ ਘੁੰਮ ਫਿਰ ਲੈਣ ਚਾਰ ਦਿਨ।
ਮੰਮੀ, ਘੁੰਮਣਾ ਐਂਪ ਦੇ ਉੱਤੇ ਆ?
ਉਹਦੇ ਤੇ ਨਹੀਂ, ਚਲੋ ਉਹਨੇ ਆਪਣੇ ਸ਼ੌਂਕ ਨੂੰ ਤਾਂ ਰਖਾਈ ਆ ਨਾ।
ਪਰ ਮੰਮੀ, ਗੱਲ ਕੀ ਹੋਈ ਸੀ ਵੀ ਅਸੀਂ ਜਾਣਾ ਵਾ ਉੱਥੇ ਅਨੰਦਪੁਰ ਸਾਹਿਬ ਜਾਣਾ ਵਾ ਤੇ ਅਸੀਂ ਉਹ ਤੋਂ ਬਾਅਦ ਗੱਡੀ ਦੇ ਜਾਣੀ ਆ। ਸਾਨੂੰ ਹੋਰ ਤੇ ਕੋਈ ਗੱਲ ਨਹੀਂ ਮੰਮੀ, ਸਾਨੂੰ ਗੱਲ ਤੰਗੀ ਦੀ ਆ।
ਜਾਂ ਫਿਰ ਉਹਨਾਂ ਨੂੰ ਆਪ ਹੀ ਫੋਨ ਲਾ ਕੇ ਕਹਿ ਦੋ ਵੀ ਛੱਡ ਜਾਓ।
ਖਲੋਤੀਆਂ ਰਹਿਣ ਤੇ ਭਾਵੇਂ ਦੋਵੇਂ ਘਰ ਖਲੋਤੀਆਂ ਰਹਿਣ ਦੋ ਦੋ ਦਿਨ, ਨਾ ਖਲੋਤੀਆਂ ਰਹਿਣ ਤੇ ਇੱਕੋ ਟਾਈਮ ਦੇ ਉੱਤੇ ਦੋਵਾਂ ਸਾਨੂੰ ਕੱਢਣੀਆਂ ਪੈ ਜਾਂਦੀਆਂ ਵਾ।
ਤੁਸੀਂ ਤੇ ਇੱਕੋ ਗੱਲ ਦੇ ਮਗਰ ਪੈ ਗਏ। ਉਹਨਾਂ ਕੋਲ ਨਹੀਂ ਗੱਡੀ ਹੈਗੀ ਤੇ ਉਹ ਸਾਰਨ, ਤੇ ਤੁਹਾਡੇ ਕੋਲ ਦੋ ਗੱਡੀਆਂ ਨੇ ਤੇ ਦੋਵੇਂ ਘਰ ਰਹਿਣੀਆਂ ਚਾਹੀਦੀਆਂ ਨੇ। ਫਿਰ
ਮੰਮੀ, ਉਹ ਗੱਲ ਦੇ ਉੱਤੇ ਨਹੀਂ ਆਉਂਦੇ ਜਿਹੜੀ ਗੱਲ ਕਰਨ ਡਏ ਆ। ਪਤਾ ਨਹੀਂ ਵੀ ਮੰਮੀ ਦੇ ਦਿਮਾਗ 'ਚ ਕੀ ਤੂੜਿਆ ਗਿਆ ਵਾ। ਮੇਰੇ ਹਿਸਾਬ ਨਾਲ ਨਾ ਜਦੋਂ ਅਸੀਂ ਡੈਡੀ ਨੂੰ ਆਹ ਗੱਲ ਪੁੱਛੀ ਨਾ, ਤੇ ਵੇਖਿਓ ਅੰਦਰੋਂ ਕੋਈ ਨਾ ਕੋਈ ਗੱਲ ਹੋਰ ਨਿਕਲਣੀ ਆ। ਜਿਹੜਾ ਉਹਨਾਂ ਤੁਹਾਨੂੰ ਕਿਹਾ ਵਾ ਭੂਆ ਦਾ ਪਤਾ ਲੈਣ ਚੱਲੀਏ, ਜਿਹੜੀਆਂ ਤੁਸੀਂ ਸਾਨੂੰ ਗੱਲਾਂ ਦੱਸੀਆਂ ਨਾ, ਤਾਂ ਮੈਨੂੰ ਲੱਗਦਾ ਅੱਧੀਆਂ ਅਧੂਰੀਆਂ ਦੱਸੀਆਂ ਨੇ।
ਨਹੀਂ ਨਹੀਂ, ਇਹ ਤੇ ਨਹੀਂ ਮੈਂ ਅੱਧੀ ਅਧੂਰੀ ਦੱਸੀ, ਮੈਂ ਤੇ ਇਹੋ ਗੱਲ ਕਹੀ ਵੀ ਚੱਲ ਕੋਈ ਨਹੀਂ, ਠੰਡਾ ਹੋ ਲੈਣ ਦੋ, ਇੰਨੇ ਤੋਂ ਹੀ ਭੁੜਕ ਉੱਠੇ।
ਮੰਮੀ, ਉਹਦਾ ਇੱਕ ਗੱਲ ਕਰਾਂ, ਗੁੱਸਾ ਨਾ ਕਰਿਓ, ਵਾਕਿਆ ਥੋੜੇ ਜਿਹੇ ਟਾਈਮ ਤੋਂ ਨਾ ਤੁਹਾਡਾ ਸੁਭਾਅ ਬੜਾ ਬਦਲ ਗਿਆ ਵਾ। ਤੁਸੀਂ ਜ਼ਿਆਦਾ ਹੀ ਸਾਈਡ ਲੈਣ ਲੱਗ ਪਏ ਆ ਪ੍ਰੀਤ ਦੀ। ਤੁਸੀਂ ਇਹੋ ਜਿਹੀਆਂ ਗੱਲਾਂ ਕਰ ਕਰਕੇ ਨਾ ਵੇਖਿਓ ਸਹੀ, ਇਹ ਕੁੜੀ ਨੂੰ ਵਿਗਾੜ ਲੈਣਾ ਜੇ ਪੂਰਾ, ਤੇ ਸਾਡਾ ਵੀ ਰਿਸ਼ਤਾ ਵਿਗੜ ਜਾਣਾ ਵਾ। ਹੋਰ ਛੱਡੋ, ਸਾਡੇ ਆਪਣੇ ਘਰ ਵਿੱਚ ਵੇਲਾ ਕਿੰਨਾ ਫਰਕ ਪੈ ਗਿਆ। ਚਲੋ ਮਰਜ਼ੀ ਆ ਤੁਹਾਡੀ ਬਈ, ਜੇ ਤੁਸੀਂ ਧਿਆਨ ਹੀ ਹੁਣ ਇਸੇ ਪਾਸੇ ਕਰ ਲਿਆ ਵਾ ਤੇ ਇਸੇ ਪਾਸੇ ਹੀ ਸਹੀ।
ਆ ਜਾਏਗੀ ਗੱਡੀ ਤੇਰੀ, ਤੂੰ ਫਿਕਰ ਨਾ ਕਰ।
ਉਹ ਗੱਡੀ ਤੇ ਆ ਹੀ ਜਾਊਗੀ, ਉਹ ਤੇ ਆਉਣੀ ਆ। ਐਂ ਤੇ ਫਿਰ ਸੋਮਵਾਰ ਚੱਲ ਜਾਂਗੇ।
ਆ ਨਾ ਰੱਬ ਨੂੰ ਵੀ ਮੇਰੇ ਨਾਲ ਹੀ ਵੈਰ ਆ। ਪਤਾ ਲੱਗ ਜਾਂਦਾ ਵੀ ਜੀਤਾ ਨੇ ਪੋਚਾ ਫੇਰਤਾ, ਉਹ ਤਾਂ ਮੈਂ ਛੇਤੀ ਆਣ ਕੇ ਤੇ ਰੋੜਦਾ।
ਚੱਲ ਚੰਗਾ ਵਾ ਕਿ ਜੇ ਰੱਬ ਨੂੰ ਤੇਰੇ ਨਾਲ ਹੀ ਵੈਰ ਕੱਢਣਾ ਵਾ ਨਾ ਰੱਬ ਨੇ, ਤੇ ਮੈਂ ਨਾ ਤੀਜੇ ਕੁ ਦਿਨ ਮੀਂਹ ਆ ਜਾਇਆ ਕਰੇ, ਠੰਡ ਤੇ ਹੋਇਆ ਕਰੇ ਮਾੜੀ ਮੋਟੀ, ਨਹੀਂ ਅੱਗ ਵਰਨ ਡਈ ਆ।
ਤੇ ਮੈਨੂੰ ਪਤਾ ਹੀ ਲੱਗ ਜੇ ਨਾ ਮੀਂਹ ਆਉਣਾ ਤੇ ਮੈਂ ਪੋਚਾ ਫੇਰਿਆ ਹੀ ਨਾ ਕਰਾਂ।
ਤੇ ਫਿਰ ਤੇਰੇ ਨਾਲ ਵੈਰ ਕਾਹਦਾ ਹੋਇਆ ਰੱਬ ਦਾ?
ਇੱਕ ਤੇ ਆ ਸਾਂਭਿਆ ਨਹੀਂ ਜਾਂਦਾ, ਫੜੋ ਇਹਨੂੰ।
ਛੱਡ ਦੇ, ਛੱਡ ਦੇ ਪਰਾਂ, ਮੀਂਹ ਆ ਗਿਆ।
ਐਡਾ ਸੋਹਣਾ ਮੈਂ ਫੇਰਿਆ ਐਡੀ ਮਿਹਨਤ ਨਾਲ, ਸਾਰਾ ਹੀ ਰੁੜ ਜਾਣਾ ਵਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਇਸ ਵੇਲੇ?
ਇਦਾਂ ਹੀ ਆ।
ਉਹ ਤੋਂ ਮੀਂਹ ਆਉਣ ਡਿਆ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਿਆ ਮੇਰੇ ਵੀਰ ਨੂੰ ਚੇਤਾ ਕਿ ਭੈਣ ਠੀਕ ਨੀ ਗੀ।
ਮੈਨੂੰ ਤਾਂ ਜਦੋਂ ਸੋਨੂੰ ਨੇ ਜਾ ਕੇ ਦੱਸਿਆ, ਮੈਂ ਤਾਂ ਉਸੇ ਵੇਲੇ ਹੀ ਆ ਗਿਆ।
ਉਸੇ ਵੇਲੇ ਆ ਗਿਆ ਮੈਂ, ਪਤਾ ਤੇ ਤੈਨੂੰ ਬਾਬੂ ਹੈਗਾ ਹੀਗਾ ਤੇ ਕਿਸੇ ਦਾ ਪਤਾ ਹੀ ਲੈ ਲਿਆ ਕਰੋ।
ਮੈਨੂੰ ਇਹਨੇ ਦੱਸਿਆ ਫੇਰ ਹੀ ਪਤਾ ਲੱਗਾ, ਮੈਨੂੰ ਪਹਿਲਾਂ ਨਹੀਂ ਨਾ ਪਤਾ।
ਉਹ ਆਖਿਆ ਵੀਰ ਤੇ ਕਿਤੇ ਭੈਣਾਂ ਦੇ ਨਾਲ ਮਰਦੇ ਜਾਂਦੇ ਆ ਤੇ ਤੁਸੀਂ ਕਿਤੇ ਕਿਸੇ ਦਾ ਰਾਜੀ ਬਾਜੀ ਪੁੱਛਣੋਂ ਗਏ ਆਏ।
ਹੋਰ ਨਹੀਂ ਨਹੀਂ, ਇਹ ਥੋੜੀ ਗੱਲ ਆ, ਕਿਉਂ ਨਹੀਂ ਭਾਵੇਂ ਕਿ ਉਸੇ ਵੇਲੇ ਆਇਆ ਪਤਾ ਲੱਗਾ ਤੇ।
ਆਹੋ, ਉਸੇ ਵੇਲੇ ਕਿੱਥੋਂ ਆਇਆ? ਕਿੰਨਿਆਂ ਦਿਨਾਂ ਦੀ ਮੈਂ ਢਿੱਲੀ ਆ, ਮੇਰਾ ਜੀ ਬੜਾ ਕਰਨ ਡਿਆ ਸੀ ਮਿਲਣ ਨੂੰ ਕਿ ਮੇਰਾ ਵੀਰ ਆਵੇ ਤੇ ਮੈਨੂੰ ਕਿਤੇ ਠੰਡ ਪਵੇ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਲੈ ਲੈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਭਾਜੀ, ਸਤਿ ਸ਼੍ਰੀ ਅਕਾਲ।
ਭਰਾ ਤੇਰੇ ਨੂੰ ਆ ਗਿਆ ਚੇਤਾ, ਵੇਖ ਲਾ।
ਉਹ ਤੇ ਗੱਲ ਵਾ, ਉਹ ਤੇ ਮੈਂ ਡਈ ਆ ਉਹਨਾਂ ਦੇ ਨਾਲ।
ਭਰਾ ਨੂੰ ਤਾਂ ਜਦੋਂ ਪਤਾ ਲੱਗਾ ਉਸੇ ਵੇਲੇ ਆ ਗਿਆ।
ਹਾਂ, ਫੇਰ ਵੀ ਕੀ ਕਹਿੰਦੇ ਤੇ 9 ਮਾਸ ਦਾ ਰਿਸ਼ਤਾ ਆ ਨਾ।
ਆਹੋ, ਤੇ
ਹਾਂਜੀ ਹਾਂਜੀ।
ਹੋਰ ਸੁਣਾ, ਘਰ ਸਭ ਠੀਕ ਠਾਕ ਹੀ?
ਹਾਂ, ਸਭ ਠੀਕ ਠਾਕ ਆ, ਸਭ ਠੀਕ ਠਾਕ ਆ।
ਤੇ ਤੁਸੀਂ ਸੁਖਵਿੰਦਰ ਨੂੰ ਵੀ ਨਾਲ ਲੈ ਆਉਂਦੇ।
ਉਹ ਏਦਾਂ ਹੀ ਫਿਰ ਕੰਮਕਾਰ ਦੇ ਵਿੱਚ ਉਹ ਵੀ ਬਿਜੀ ਸੀ ਤੇ ਮੈਂ ਕਿਹਾ ਚੱਲ ਮੈਂ ਇਕੱਲਾ ਹੀ ਪਤਾ ਲੈ ਆਉਣਾ ਜਾ ਕੇ।
ਕੰਮ ਦਾ ਜ਼ਿਆਦਾ ਫਿਕਰ ਵਾ, ਹਾਂ, ਤੇ ਭੈਣ ਦਾ ਨਹੀਂ ਕੋਈ ਵੀ ਮੈਂ ਆਪਣੀ ਪਤਾ ਲਵਾਂ।
ਨਹੀਂ ਨਹੀਂ, ਵੇਖੋ ਮੈਨੂੰ ਫਿਕਰ ਹੀ ਆ ਤੇ ਮੈਂ ਭੱਜ ਆਇਆ ਵਾਂ।
ਅੱਛਾ,
ਹੋਰ ਦਰਬਾਰ ਸਾਹਿਬ ਪਰਿਵਾਰ ਸਾਰਾ ਠੀਕ ਆ ਨਾ?
ਹਾਂ, ਸਭ ਠੀਕ ਠਾਕ ਆ।
ਸ਼ੁਕਰ ਆ, ਸ਼ੁਕਰ ਆ।
ਬਚ ਗਈ ਆ, ਜਿੰਨੀ ਹਾਲਤ ਹੋਈ ਆ ਨਾ, ਬਚਣ ਵਾਲੀ ਨਹੀਂ ਸੀਗੀ, ਇੰਨਾ ਸ਼ੁਕਰ ਵਾ ਜੇ।
ਠੀਕ ਆ।
ਬੱਲੇ ਮਾਮਾ ਜੀ, ਮੇਰਾ ਮਾਮੇ ਨਾਲ ਠੰਡ ਪਾਤੀ ਆ, ਸਵੇਰ ਦੀ ਇੰਨੀ ਗਰਮੀ ਚੱਲਣ ਡਈ।
ਹਾਂ, ਆ ਵੇਖ ਲਾ, ਅਸੀਂ ਆਏ ਆ ਤੇ ਆਉਂਦੇ ਮੀਂਹ ਲਿਆਂਦਾ ਨਾਲ।
ਇੱਥੇ ਆਓ, ਕੁਰਸੀ ਤੇ ਬਹੋ ਤੁਸੀਂ।
ਉਹ ਆਖਿਆ
ਮੈਂ ਕਿਹਾ ਨਜ਼ਾਰਾ ਬੰਨਤਾ।
ਹਾਂ
ਮੇਰਾ ਵੀਰ ਹੀ ਕਰਮਾਂ ਵਾਲਾ ਆਇਆ ਕਿ ਨਹੀਂ ਗਾ। ਕਿੰਨੀ ਗਰਮੀ ਸੀ ਸਵੇਰ ਦੀ ਤੇ ਹੁਣ ਵੇਖ ਠੰਡ ਹੋ ਗਈ ਆ।
ਤੁਸੀਂ ਪਹਿਲਾਂ ਆ ਜਾਂਦੇ ਹਾਂ।
ਨਾ, ਪਹਿਲੋਂ ਆਏ ਤਾਂ ਪਹਿਲੋਂ ਵੀ ਆ ਜਾਣਾ ਸੀ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੜਾ ਵਧੀਆ ਮੌਸਮ ਕਰਤਾ ਤੁਸੀਂ ਫਿਰ।
ਨਾ, ਮੌਸਮ ਠੰਡਾ ਕਰਤਾ ਕਿ।
ਮਾਮਾ ਜੀ, ਇਕੱਲੇ ਹੀ ਆ ਗਏ ਹੋ ਤੁਸੀਂ, ਮਾਮੀ ਨੂੰ ਲੈਣਾ ਸੀ ਨਾ ਨਾਲ।
ਉਹ ਮਾਮੇ ਤੁਹਾਡੀ ਤੇ ਆਂਦੀ ਸੀ ਵੀ ਜਰਾ ਕਿ ਗਰਮੀ ਘਟੇਗੀ ਤੇ ਮੈਂ ਫੇਰ ਜਾਣਾ, ਤੇ ਜੇ ਮੈਨੂੰ ਪਤਾ ਹੁੰਦਾ ਇਸ ਗੱਲ ਦਾ ਵੀ ਸਾਡੇ ਕਿਆ ਮੀਂਹ ਪੈਣਾ ਤੇ ਫੇਰ ਮੈਂ ਖਿੱਚ ਧੂ ਕੇ ਸੁੱਟ ਦੇਣੀ ਗੱਡੀ ਜੋ ਵੀ ਨਾਲ ਹੀ।
ਆਹੋ, ਚੱਲ ਆ ਜਾਂਦੇ ਸਗੋਂ, ਤੇ ਮੌਸਮ ਬੜਾ ਸੋਹਣਾ ਹੋ ਗਿਆ ਸੀ ਨਾ।
ਬਾਕੀ ਇਹ ਵੀ ਥੋੜਾ ਕੰਮ 'ਚ ਵੀ ਬਿਜੀ ਆ ਨਾ, ਤੇ ਮਿਸਤਰੀ ਲੱਗੇ ਨੇ ਸਾਰੇ ਤਰ੍ਹਾਂ ਦੇ, ਲੱਕੜ ਵਾਲੇ ਮਿਸਤਰੀ, ਇੱਟਾਂ ਵਾਲੇ ਮਿਸਤਰੀ, ਇਲੈਕਟ੍ਰੀਸ਼ਨ ਵਾਲੇ ਸਾਰੇ ਲੱਗੇ ਨੇ, ਐ ਕਰਕੇ ਤੇ ਬਿਜੀ ਵੀ ਬੜੀ ਆ ਨਾ।
ਚਲੋ ਕੋਈ ਗੱਲ ਨਹੀਂ।
ਉਹਦਾ ਮੀਂਹ ਤੇ ਆਏ ਭਾਵੇਂ ਲੱਖ ਵਾਰੀ ਆਏ, ਕੋਈ ਗੱਲ ਨਹੀਂ ਹੈ, ਪਰ ਨਾਲ ਗੜੇ ਆਉਣ ਡੈ ਪਏ ਜੇ। ਇਹਨੇ ਪਨੀਰੀ ਦਾ ਸਿਰ ਭੰਨ ਦੇਣਾ ਹੁਣ ਵੇਖਿਓ।
ਇਹ ਤੇ ਕੁਦਰਤ ਨੂੰ ਕੌਣ ਰੋਕ ਸਕਦਾ ਫਿਰ?
ਮੈਂ ਕੀ ਕਹਿਣ ਡਿਆ ਵੀ ਪਨੀਰੀ ਬੜੀ ਸੋਹਣੀ ਉੱਗੀ ਹੈ ਤੇ ਬੜੀ ਸੋਹਣੀ ਗਰੋਥ ਕਰਨ ਡਈ ਆ, ਪਰ ਆਹ ਨਹੀਂ ਪਤਾ ਵੀ ਆਹ ਵੀ ਟਾਈਮ ਆ ਜਾਣਾ ਵਾ ਵੀ ਸਿਰ ਹੀ ਭੰਨ ਦੇਣੇ ਆ। ਵੇਖੋ ਗੜੇ ਕਿੱਦਾਂ ਪੈਣ ਡੇ ਬਾਹਰ।
ਗੱਲ ਆ ਵੀ ਇਹ ਕੁਦਰਤ ਆ, ਕੁਦਰਤ ਅੱਗੇ ਨਹੀਂ ਜ਼ੋਰ।
ਉਹਦੇ ਗੜੀ ਕਿਸੇ ਦਾ ਜ਼ੋਰ ਨੀ ਗਾ, ਬੰਦਾ ਜ਼ੋਰ ਚ ਆਇਆ ਨਹੀਂ ਮਾਣ, ਉਹ ਤੇ ਆਪ ਆ
ਵੇਖ ਲਓ, ਕਦੀ ਸੁਣਿਆ ਸੀ ਵੀ ਜੂਨ ਮਹੀਨੇ 'ਚ ਗਲੇ ਪੈਂਦੇ ਆ?
ਬਾਹਰ ਚ ਗਲੇ ਪੈਣ ਡੇ।
ਆਹ ਹੁਣ ਵੇਖ ਆ ਵੀ ਹੋ ਗਿਆ ਮੌਸਮ ਕਿੱਦਾਂ ਦਾ।
ਰੱਬ ਜਦੋਂ ਚਾਹਵੇ ਜੋ ਚਾਹਵੇ ਕਰ ਸਕਦਾ।
ਵੀਰ, ਉਹ ਤੇ ਫੇਰ ਰੱਬ ਵਾ, ਇੱਥੇ ਤਾਂ ਬੰਦਾ ਜ਼ੋਰ ਚ ਆਇਆ ਹੋਇਆ ਨਾ, ਉਹ ਨਹੀਂ ਮਾਣ, ਆਂਦਾ ਮੈਂ ਹੀ ਆ ਸਭ ਕੁਛ। ਜੀਤਾ, ਜਾਂ ਚਾਹ ਬਣਾ ਕੇ ਲਿਆ, ਸਵਾਦ ਦੀ ਬਣਾ ਕੇ ਲਿਆਵੀਂ।
ਠੀਕ ਹੈ ਜੀ।
ਮੈਂ ਕਿਹਾ ਪੁੱਤ ਕੋਈ ਨਹੀਂ, ਚਾਹ ਦੀ ਲੋੜ ਹੋਏਗੀ ਤੇ ਚਾਹ ਵੀ ਪੀਵਾਂਗੇ। ਤੁਸੀਂ ਦੋਵੇਂ ਜੀ ਮੈਨੂੰ ਪਹਿਲਾਂ ਇਹ ਗੱਲ ਦੱਸੋ ਵੀ ਤੁਸੀਂ ਉਦੋਂ ਕਿਹੜਾ ਕੰਮ ਕੀਤਾ? ਤੁਸੀਂ ਪਾਰਟੀ ਵੇਖ ਕੇ ਅੱਧੀ ਰਾਤ ਘਰ ਚੋਂ ਭੱਜੇ ਆਏ। ਕੀ ਗੱਲ, ਸਾਡੇ ਕੋਲ ਤੁਹਾਡੇ ਵਾਸਤੇ ਥਾਂ ਨਹੀਂ? ਉਹ ਵੀ ਤੁਸੀਂ ਮੋਟਰਸਾਈਕਲ ਤੇ ਰਾਤ ਆਏ ਹੋ। ਮੈਨੂੰ ਤੁਹਾਡੇ ਤੇ ਇਸ ਗੱਲ ਦਾ ਬਹੁਤ ਗੁੱਸਾ ਸੀ ਵੀ ਤੁਸੀਂ ਅੱਧੀ ਰਾਤ ਆਏ ਹੋ, ਜੇ ਕੋਈ ਅਬੀ ਨਬੀ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ? ਮੈਂ ਭੈਣ ਭਾਈਆਂ ਨੂੰ ਕੀ ਜਵਾਬ ਦੇਣਾ ਸੀ? ਇਹਨਾਂ ਤੇ ਇਹੋ ਗੱਲ ਕਹਿਣੀ ਸੀ ਨਾ ਵੀ ਨਿਆਣੇ ਨਾਨਕਿਆਂ ਦੀ ਪਾਰਟੀ ਤੇ ਗਏ ਸੀ।
ਹਾਂ ਵੀਰ, ਕਿਹੜੀ ਪਾਰਟੀ? ਕਿਹੜੀ ਪਾਰਟੀ ਦੀ ਤੂੰ ਗੱਲ ਕਰਨ ਡਿਆ ਵਾ? ਉਹ ਸੋਨੂ ਦੇ ਨਾਨਕਿਆਂ ਦੀ ਪਾਰਟੀ ਨਹੀਂ ਸੀ, ਉਹ ਵਿੱਕੀ ਦੇ ਸਹੁਰਿਆਂ ਦੀ ਪਾਰਟੀ ਸੀਗੀ।
ਵੇਖ ਲਾ ਭਾਈਆ, ਗਲਤੀ ਤੁਹਾਡੀ ਆ ਤੇ ਭੈਣ ਗੁੱਸਾ ਮੇਰੇ ਤੇ ਕੱਢੀ ਜਾਂਦੀ ਆ। ਲੈ ਕੇ ਤੇ ਨਾਲ ਤੁਹਾਂ ਹੀ ਆਉਣਾ ਸੀ ਨਾ।
ਦਿਲਬਾਗ ਸਿਆਂ, ਲੈ ਕੇ ਤੇ ਮੈਂ ਭੈਣ ਤੈਨੂੰ ਤਾਂ ਹੀ ਆਉਂਦਾ ਨਾ ਜੇ ਕੋਈ ਮੈਨੂੰ ਸੱਦਾ ਆਇਆ ਹੁੰਦਾ, ਤੇ ਸੱਦਾ ਤੇ ਕੋਈ ਆਇਆ ਨਾ, ਮੈਂ ਬਿਨਾਂ ਬੁਲਾਇਆ ਕਿੱਦਾਂ ਲੈ ਕੇ ਆ ਜਾਂਦਾ ਉੱਥੇ?
ਲੈ ਭਾਈਆ, ਆਹ ਕਿਦਾਂ ਦੀ ਗੱਲ ਕਰ ਦਿੱਤੀ ਤੁਸੀਂ? ਜਿਹੜੇ ਸੱਦੇ ਤੇ ਨਿਆਣੇ ਗਏ ਸੀ, ਉਸੇ ਸੱਦੇ ਤੇ ਤੁਹਾਂ ਆਉਣਾ ਸੀ।
ਵੇ ਵੀਰ, ਕਿਹੜੇ ਸੱਦੇ ਦੀ ਗੱਲ ਕਰਦਾ ਵਾ? ਸਾਨੂੰ ਕਿਤਿਓਂ ਨਹੀਂ ਸੱਦਾ ਆਇਆ, ਨਾ ਸਾਨੂੰ ਇਧਰੋਂ ਆਇਆ, ਨਾ ਤੁਹਾਡੇ ਵੱਲੋਂ ਆਇਆ ਵਾ, ਤੇ ਨਾ ਸਾਡੇ ਨਿਆਣੇ ਹੀ ਗਏ ਆ।
ਭੈਣ, ਆਹ ਕਿੱਦਾਂ ਦੀ ਗੱਲ ਕਰ ਦਿੱਤੀ ਆ ਤੂੰ? ਮੈਂ ਤੇ ਘਰ ਗਿਆ ਨੂੰ ਵੀ ਕਿਹਾ ਵਾ ਵੀ ਜਾਓ ਉੱਥੇ ਪਾਰਟੀ ਤੇ, ਪੁੱਛੋ ਇਹਨਾਂ ਨੂੰ, ਦੱਸੋ ਤੁਹਾਨੂੰ, ਤੈਨੂੰ ਮੈਂ ਕਿਹਾ ਨੀ ਵੀ ਉੱਥੇ ਪਾਰਟੀ ਤੇ ਚੱਲ ਤੂੰ।
ਮਾਮਾ ਜੀ, ਕਿੱਦਾਂ ਚੱਲ ਜਾਂਦੇ ਪਾਰਟੀ ਤੇ? ਸਾਨੂੰ ਜਦੋਂ ਪਾਰਟੀ ਦਾ ਪਤਾ ਹੀ ਨਹੀਂ ਆ। ਆਪਾਂ ਤੇ ਸਰਸਰੀ ਤੁਹਾਨੂੰ ਮਿਲਣ ਗਏ ਸੀ ਵੀ ਰਾਤ ਰਵਾਂਗੇ, ਗੱਲਾਂ ਬਾਤਾਂ ਕਰਾਂਗੇ। ਪਾਰਟੀ ਦਾ ਤਾਂ ਸਾਨੂੰ ਤੁਹਾਡੇ ਕੋਲ ਜਾ ਕੇ ਪਤਾ ਲੱਗਾ ਵੀ ਪਾਰਟੀ ਹੈ। ਜੇ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਘਰ ਕੀ ਕਰਨ ਜਾਣਾ ਸੀ ਤੁਹਾਡੇ ਕੋਲ? ਅਸੀਂ ਤਾਂ ਸਿੱਧਾ ਫਿਰ ਰੈਸਟੋਰੈਂਟ ਜਾਂਦੇ।
ਸੋਨੂੰ, ਆਹ ਗੱਲ ਤੇ ਮੇਰੇ ਮੰਨਣ 'ਚ ਨਹੀਂ ਆਉਂਦੀ। ਮੈਂ ਤੇ ਆਪ ਤੇਰੀ ਮਾਮੀ ਨੂੰ ਨਿਰਣੇ ਨਾਲ ਇਹ ਗੱਲ ਕਹੀ ਆ ਵੀ ਉਹਨਾਂ ਨੂੰ ਫੋਨ ਲਾ ਕੇ ਦੱਸ ਦਿਓ, ਜਦੋਂ ਜਗ੍ਹਾ ਪੱਕੀ ਸਥਿਤੀ ਕਰ ਲੋਗੇ ਨਾ ਵੀ ਕਿੱਥੇ ਪ੍ਰੋਗਰਾਮ ਕਰਨਾ, ਉਹਨਾਂ ਨੂੰ ਜ਼ਰੂਰ ਦੱਸਿਓ। ਤੇ ਜੇ ਮੰਨ ਲੈ ਵੀ ਤੇਰੀ ਮਾਮੀ ਨੂੰ ਚੇਤਾ ਭੁੱਲ ਹੀ ਗਿਆ ਕੰਮ, ਜੇ ਨਹੀਂ ਪਤਾ ਲੱਗਾ, ਤੇ ਆਹ ਗਵਾਂਢੀਆਂ ਨੇ ਤੇ ਤੁਹਾਨੂੰ ਦੱਸਿਆ ਹੀ ਹੋਵੇਗਾ ਨਾ।
ਮਾਮਾ ਜੀ, ਮੈਂ ਤੁਹਾਨੂੰ ਸਾਰੀ ਗੱਲ ਸੱਚੀ ਸੱਚੀ ਦੱਸਣੀ, ਜਿਹਦੇ 'ਚ ਇੰਨਾ ਵੀ ਝੂਠ ਨਹੀਂ ਬੋਲਾਂਗੀ। ਜੋ ਵੀ ਗੱਲ ਹੋਈ, ਜਿੱਦਾਂ ਵੀ ਹੋਈ ਆ, ਉਦਾਂ ਹੀ ਦੱਸਦੀ ਆ। ਬਾਅਦ 'ਚ ਤੁਸੀਂ ਸਾਰੀ ਗੱਲ ਸੁਣ ਕੇ ਆਪੇ ਹੀ ਹਿਸਾਬ ਲਾ ਲਿਓ ਵੀ ਇਹੋ ਜਿਹੇ ਸੁਨਾਹ ਤੇ ਜਾਣਾ ਚਾਹੀਦਾ ਕਿ ਜਾਂ ਨਹੀਂ ਜਾਣਾ ਚਾਹੀਦਾ। ਸੁਨਾਹ ਸਾਨੂੰ ਜ਼ਰੂਰ ਮਿਲਿਆ ਸੀ। ਮਾਮੀ ਜੀ ਹੁਣ ਵੱਲੋਂ ਤਾਂ ਕੋਈ ਸੁਨਾਹ ਨਹੀਂ ਮਿਲਿਆ, ਪ੍ਰੀਤ ਵੱਲੋਂ ਮਿਲਿਆ ਸੀ ਸੁਨਾਹ। ਉਹ ਵੀ ਪਤਾ ਕਿੱਦਾਂ? ਮੈਂ ਅਚਾਨਕ ਹੀ ਘਰੋਂ ਬਾਹਰ ਨਿਕਲੀ, ਅੱਗੋਂ ਮੈਨੂੰ ਅਮਨ ਤੇ ਪ੍ਰੀਤ ਟੱਕਰ ਗਈਆਂ ਤੇ ਮੈਨੂੰ ਖਿਲਾਰ ਕਹਿੰਦੀ ਆ ਵੀ ਵਿੱਕੀ ਦਾ ਜਨਮ ਦਿਨ ਅਸੀਂ ਮਨਾਉਣਾ ਵਾ ਤੇ ਤੁਸੀਂ ਆਓਗੇ? ਮੈਂ ਕਿਹਾ ਆਵਾਂਗੇ, ਆਉਣਾ ਕਿਉਂ ਨਹੀਂ ਆ? ਤੁਸੀਂ ਦੱਸੋ ਸਾਨੂੰ ਕਿੱਥੇ ਮਨਾਉਣਾ ਜਨਮ ਦਿਨ। ਅੱਗੋਂ ਪਤਾ ਕੀ ਆਂਦੀ ਆ? ਆਂਦੀ ਆ ਜੇ ਤੁਹਾਡੀ ਕੋਈ ਸਲਾਹ ਨਹੀਂ ਬਣੀ ਤੇ ਜਦੋਂ ਸਲਾਹ ਬਣੇਗੀ ਤੇ ਤੁਹਾਨੂੰ ਦੱਸ ਦਾਂਗੇ, ਤੇ ਜੇ ਆਉਣਾ ਹੋਏਗਾ ਤੇ ਆ ਜਿਓ। ਹੁਣ ਤੁਸੀਂ ਦੱਸੋ ਮਾਮਾ ਜੀ, ਇਹਦੇ ਵਿੱਚ ਜੇ ਦਾ ਕੀ ਮਤਲਬ ਹੋਇਆ? ਇਹਦਾ ਮਤਲਬ ਤੇ ਇਹੋ ਹੀ ਹੋਇਆ ਨਾ ਵੀ ਆਉਣਾ ਤੇ ਆਓ, ਨਹੀਂ ਆਉਣਾ ਤੇ ਨਾ ਆਓ। ਹੁਣ ਤੁਸੀਂ ਦੱਸੋ, ਇਹੋ ਜਿਹਾ ਸੁਨਾਹ ਤੁਹਾਨੂੰ ਮਿਲੇਗਾ ਤੇ ਤੁਸੀਂ ਜਾਓਗੇ?
ਇਹਦਾ ਇਹ ਨਹੀਂ ਫਰਜ਼ ਬਣਦਾ ਵੀ ਮੈਂ ਘਰ ਜਾ ਕੇ ਬੀਬੀ ਨੂੰ ਸੁਣਾ ਦਵਾਂ, ਬਾਪੂ ਨੂੰ ਸੁਣਾ ਦਵਾਂ? ਪਹਿਲੀ ਗੱਲ ਤੇ ਇਹਦਾ ਫਰਜ਼ ਹੀ ਨਹੀਂ ਬਣਦਾ ਗਲੀ 'ਚ ਸੁਣਾ ਦੇਣ ਦਾ। ਘਰ ਆਉਂਦੀ ਜਾਂ ਉਹ ਆਉਂਦੀ ਜਾਂ ਉਹਦੀ ਸੱਸ ਆਉਂਦੀ, ਕੋਈ ਜੀ ਆਉਂਦਾ ਘਰ। ਐਦਾਂ ਉੱਤੋਂ ਵੰਡੀ ਸੁਣਾ ਦੇਤਾ, ਐਦਾਂ ਕੌਣ ਜਾਏ?
ਮਾਮਾ ਜੀ, ਤੁਸੀਂ ਤਾਂ ਸਾਨੂੰ ਬਥੇਰਾ ਕਿਹਾ ਘਰ ਗਿਆਂ ਨੂੰ ਵੀ ਚਲੋ ਚਲੋ ਪਾਰਟੀ ਤੇ, ਤੇ ਸੱਚ ਜਾਣਿਓ ਸਾਨੂੰ ਤੁਹਾਡੇ ਕੋਲ ਜਾ ਕੇ ਪਤਾ ਲੱਗਾ ਵੀ ਵਿੱਕੀ ਦੀ ਬਰਥਡੇ ਪਾਰਟੀ ਰੈਸਟੋਰੈਂਟ ਚੱਲਣ ਡਈ ਆ। ਸਾਨੂੰ ਤੇ ਇਸ ਗੱਲ ਦਾ ਵੀ ਨਹੀਂ ਪਤਾ ਵੀ ਪਾਰਟੀ ਚੱਲਣ ਡਈ ਆ। ਮਾਮਾ ਜੀ, ਆਪਾਂ ਤੇ ਸਰਸਰੀ ਘਰੋਂ ਗਏ ਸੀ ਵੀ ਚਲੋ ਰਾਤ ਰਹਿ ਕੇ ਆਉਂਦੇ ਆ, ਨਾਲੇ ਜਿਹੜੀਆਂ ਕੁਝ ਖਾਸ ਗੱਲਾਂ ਪਤਾ ਕਰਨ ਵਾਲੀਆਂ ਨਾ ਉਹ ਕਰ ਆਉਂਦੇ ਆ। ਪਰ ਉੱਥੇ ਜਾ ਕੇ ਵੇਖਿਆ ਨਾ ਕਵਲ ਘਰ, ਨਾ ਸੰਦੀਪ ਘਰ, ਨਾ ਮਾਮੀ ਹੁਣੀ ਘਰ। ਤੇ ਤੁਹਾਨੂੰ ਵੀ ਕਾਹਲੀ ਸੀ ਵੀ ਮੈਂ ਮੁੰਡੇ ਨੂੰ ਲਿਆਉਣ ਜਾਣਾ ਵਾ। ਤੁਸੀਂ ਤੇ ਸਾਨੂੰ ਜਾਣ ਲੱਗਿਆਂ ਕਹਿ ਗਏ ਵੀ ਚਲੋ ਪਾਰਟੀ ਤੇ, ਮੈਂ ਮੁੰਡਾ ਲਿਆ ਕੇ ਆਉਣਾ ਵਾ। ਸਾਡਾ ਮਾਮਾ ਜੀ ਮਨ ਨਹੀਂ ਮੰਨਿਆ, ਰੂਹ ਹੀ ਨਹੀਂ ਮੰਨੀ। ਇਹ ਕਰਕੇ ਆਪਾਂ ਘਰ ਹੀ ਆ ਗਏ ਵੀ ਮਨਾ ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਤੇ ਆਪਾਂ ਉੱਥੇ ਜਾ ਕੇ ਕਰਨਾ ਕੀ ਆ। ਇਹ ਵੀ ਗੱਲ ਸੱਚ ਜਾਣਿਓ, ਸਾਨੂੰ ਤੇ ਬਾਅਦ ਚ ਪਤਾ ਲੱਗਾ ਘਰ ਆ ਕੇ, ਜਦੋਂ ਵਿੱਕੀ ਦਾ WhatsApp status ਤੇ ਉਹਦੀਆਂ ਸਟੋਰੀਆਂ ਵੇਖੀਆਂ, ਫਿਰ ਪਤਾ ਲੱਗਾ ਵੀ ਪਾਰਟੀ ਜਿਹੜੀ ਸਰਪ੍ਰਾਈਜ਼ ਦਿੱਤੀ ਆ ਉਹ ਵੀ ਤੁਸੀਂ ਦਿੱਤੀ ਆ। ਸਾਨੂੰ ਤੇ ਇਹ ਗੱਲ ਦਾ ਵੀ ਨਹੀਂ ਪਤਾ ਕਿ ਪਾਰਟੀ ਤੁਸੀਂ ਰੱਖੀ ਆ ਜਾਂ ਉਹਨਾਂ ਨੇ ਰੱਖੀ ਵਿੱਕੀ ਹੋਣਾਂ ਨੇ।
ਹੋਰ ਮੈਨੂੰ ਵੀਰ ਕਿਸੇ ਤੇ ਗੁੱਸਾ ਨਹੀਂਗਾ, ਮੈਨੂੰ ਗੁੱਸਾ ਸਾਰਾ ਤੁਹਾਡੇ ਤੇ ਆ ਕਿ ਤੁਸੀਂ ਵੀ ਮੈਨੂੰ ਭੁਲਾਤਾ। ਪੂਰਾ ਮੇਰਾ ਮਾਣ ਤਾਣ ਕਰਦੇ ਹੁੰਦੇ ਸੀਗੇ ਤੇ ਜਿਹੜਾ ਇਸ ਵਕਤ ਤੁਸੀਂ ਮੈਨੂੰ ਪਿੱਛੇ ਪਾਤਾ ਵਾ, ਏਦਾਂ ਤੇ ਨਹੀਂ ਨਾ ਤੁਹਾਨੂੰ ਕਰਨੀ ਚਾਹੀਦੀ।
ਦਿਲਬਾਗ ਸਿਆਂ, ਇਹ ਤਾਂ ਮੰਨਦੇ ਆ ਵੀ ਇਹ ਸ਼ਰੀਕ ਵਾ, ਇਹਨਾਂ ਨਹੀਂ ਆਖਣਾ। ਤੁਹਾਡਾ ਤਾਂ ਫਰਜ਼ ਬਣਦਾ ਸੀ ਸ਼ੁਰੂ ਤੋਂ ਜਦੋਂ ਸਾਨੂੰ ਤੁਸੀਂ ਮੋਹਰੇ ਰੱਖਿਆ ਸੀ, ਐਰਕੀ ਕਿਹੜੇ ਹਿਸਾਬ ਨਾਲ ਸਾਨੂੰ ਪਿੱਛੇ ਪਾਤਾ ਬਈ?
ਮੈਨੂੰ ਆਪਣੇ ਭਰਾ ਤੇ ਬੜਾ ਮਾਣ ਸੀ ਤੇ ਐਰਕਾ ਮੇਰੇ ਭਰਾ ਨੇ ਵੀ ਮੇਰਾ ਚੇਤਾ ਭੁਲਾ ਦਿੱਤਾ। ਮੈਨੂੰ ਤਾਂ ਐਵੇਂ ਲੱਗਾ ਜਿੱਦਾਂ ਮੈਂ ਤੁਹਾਡੇ ਵਾਸਤੇ ਹੈ ਹੀ ਨਹੀਂ ਗੀ। ਬੇਸ਼ੱਕ ਸੁਖਵਿੰਦਰ ਕੋਲੋਂ ਫੋਨ ਲਵਾ ਦਿੰਦੇ, ਅਸੀਂ ਜਾਂਦੇ ਜਾਂ ਨਾ ਜਾਂਦੇ, ਮੈਨੂੰ ਹਿਰਖ ਤਾਂ ਨਾ ਹੁੰਦਾ ਵੀ ਮੈਨੂੰ ਫੋਨ ਨਹੀਂ ਆਇਆ।
ਭੈਣ, ਮੈਨੂੰ ਤਾਂ ਨਹੀਂ ਪਤਾ ਇਸ ਗੱਲ ਦਾ ਵੀ ਇਹਨਾਂ ਨੂੰ ਕਿਉਂ ਚੇਤਾ ਭੁੱਲ ਗਿਆ। ਮੈਂ ਤੇ ਘਰਦਿਆਂ ਨੂੰ ਬੜੀ ਪੱਕੀ ਕੀਤੀ ਸੀ ਵੀ ਉਹਨਾਂ ਨੂੰ ਜ਼ਰੂਰ ਫੋਨ ਲਾ ਕੇ ਦੱਸਣਾ ਜੇ। ਮੈਂ ਤੇ ਆਪਣੇ ਆਪ 'ਚ ਗੁੱਸੇ 'ਚ ਹਾਂ ਵੀ ਤੁਸੀਂ ਆਏ ਕਿਉਂ ਨਹੀਂ ਗਏ। ਬਾਕੀ ਆ ਵੀ ਪ੍ਰੀਤ ਨੇ ਵੀ ਨਹੀਂ ਤੁਹਾਨੂੰ ਤਰੀਕੇ ਨਾਲ ਦੱਸਿਆ, ਤੇ ਜੇ ਇਹ ਗੱਲ ਆ ਤੇ ਮੈਂ ਇਸ ਚੀਜ਼ ਦੀ ਤੁਹਾਡੇ ਕੋਲ ਮਾਫੀ ਮੰਗਦਾ ਵਾਂ।
ਨਾ ਨਾ ਦਿਲਬਾਗ ਸਿਆਂ, ਤੂੰ ਹੱਥੋਂ ਮਾਫੀ ਕਾਹਦੇ ਵਾਸਤੇ ਮੰਗਣ ਡਿਆ? ਤੂੰ ਤਾਂ ਸਾਡਾ ਭਰਾ ਲੱਗਦਾ ਵਾ। ਸਿਰਫ ਗੁੱਸਾ ਇਸ ਗੱਲ ਦਾ ਵਾ ਕਿ ਸਾਰੀ ਉਮਰ ਕਿਆ ਵਧੀਆ ਸਾਡੀ ਲੰਘੀ ਤੇ ਆ ਪਿਛਲੀ ਉਮਰੇ ਆਣ ਕੇ ਥੋੜਾ ਜਿਹਾ ਪਿੱਛੇ ਪਾਉਣ ਡਿਆ ਪਏ, ਤਾਂ ਰੰਜ ਆਇਆ ਈ ਉਹ।
ਮੈਂ ਤੇ ਰਿਸ਼ਤਾ ਇਸ ਕਰਕੇ ਕਰਾਇਆ ਸੀ ਕਿ ਸਾਡਾ ਭੂਆ ਭਤੀ ਦਾ ਰਿਸ਼ਤਾ ਹੋਰ ਗੂੜਾ ਹੋ ਜਾਊਗਾ, ਭਤੀ ਦੇ ਪੱਜ ਮੇਰਾ ਪੇਕੇ ਆਉਣਾ ਜਾਣਾ ਹੋਰ ਵੱਧ ਜਾਊਗਾ। ਮੈਨੂੰ ਕੀ ਪਤਾ ਅੱਗੇ ਨਾਲੋਂ ਵੀ ਜਾਂਦਾ ਰਹਿਣਾ ਵਾ।
ਭੈਣ, ਹਾਂ ਕਿੱਦਾਂ ਦੀ ਤੂੰ ਗੱਲ ਕਰ ਦਿੱਤੀ ਆ? ਆਉਣ ਜਾਣ ਬਣਿਆ ਵਾ ਤੇ ਬਣਿਆ ਹੀ ਰਹੇਗਾ, ਜਦੋਂ ਮਰਜ਼ੀ ਆਓ। ਹਾਂ, ਤੁਹਾਨੂੰ ਕੋਈ ਨਾ ਵਾ ਉੱਥੇ?
ਗੱਲ ਬਣਾ ਦੀ ਨੀ ਗੀ, ਗੱਲ ਹੁੰਦੀ ਕਦਰ ਦੀ। ਜਦੋਂ ਦਾ ਵਿਆਹ ਹੋਇਆ ਵਾ, ਕਦੀ ਵੇਖਿਆ ਤੁਸੀਂ ਭੂਆ ਭਤੀ ਇਕੱਠੀਆਂ ਆਉਂਦਿਆਂ ਨੂੰ? ਨਾ ਤੁਸੀਂ ਕਦੀ ਘਰੋਂ ਫੋਨ ਕੀਤਾ ਵਾ ਵੀ ਭੈਣ ਜੀ ਤੁਸੀਂ ਵੀ ਨਾਲ ਆਇਓ ਪ੍ਰੀਤ ਦੇ।
ਉਹ ਭੈਣ, ਕਦੇ ਬੰਦੇ ਨਹੀਂ ਇਹਨਾਂ ਗੱਲਾਂ ਦਾ ਖਿਆਲ ਰੱਖਦੇ ਐਡਾ।
ਬੰਦੇ ਕਿਉਂ ਨਹੀਂ ਖਿਆਲ ਰੱਖਦੇ? ਵਿੱਕੀ ਹੋਣਾਂ ਨੂੰ ਖਿਆਲ ਆ, ਉਹਨਾਂ ਨੂੰ ਤੁਸੀਂ ਰਾਤ ਦਿਨ ਸੱਦਦੇ ਹੀ ਹੋ ਤੇ ਸਾਨੂੰ ਉਦਾਂ ਹੀ ਹੁਣ ਤੁਸੀਂ ਪਿੱਛੇ ਪਾ ਦਿੱਤਾ ਵਾ। ਸਾਡਾ ਨਹੀਂ ਹੁਣ ਤੁਹਾਨੂੰ ਚੇਤਾ।
ਮੈਂ ਤੇ ਇਹ ਰਿਸ਼ਤਾ ਕਰਾ ਕੇ ਨਾ ਦੋਵਾਂ ਪਾਸਿਆਂ ਤੋਂ ਆਪਣੀ ਇੱਜ਼ਤ ਆਪੇ ਘਟਾ ਲਈ, ਆਪੇ ਆਪਣੇ ਪੈਰਾਂ ਤੇ ਕਬਾੜਾ ਮਾਰ ਲਿਆ ਵਾ। ਮੇਰੇ ਤੇ ਨਿਆਣੇ ਆਂਦੇ ਹੁੰਦੇ ਸੀ ਵੀ ਬੀਬੀ ਨਾ ਇਹਨਾਂ ਕੰਮਾਂ 'ਚ ਪਈ। ਮੇਰੇ ਸਿਰ ਤੇ ਪਤਾ ਨਹੀਂ ਕਿਹੜਾ ਭੂਤ ਸਵਾਰ ਹੋਇਆ ਸੀ। ਉਦੋਂ ਮੇਰੀ ਦਰਾਣੀ ਮੇਰੇ ਪੈਰਾਂ ਥੱਲੇ ਹੱਥ ਦਿੰਦੀ ਸੀ, ਜਿਹੜੀ ਹੁਣ ਕਵਾ ਕੇ ਨਹੀਂ ਰਾਜੀ। ਜਦੋਂ ਦਾ ਵਿਆਹ ਹੋ ਗਿਆ ਨਾ, ਇਹਨੂੰ ਪਤਾ ਨਹੀਂ ਹੋ ਕੀ ਗਿਆ ਵਾ। ਇਹਨੂੰ ਤਾਂ ਪੁਰਾਣੇ ਦਿਨ ਭੁੱਲ ਹੀ ਗਏ ਆ, ਇਹਦੀਆਂ ਤਾਂ ਮੱਥੇ ਤੇ ਅੱਖਾਂ ਹੋ ਗਈਆਂ ਵਾ।
ਮਾਮਾ ਜੀ, ਛੋਟਾ ਮੂੰਹ ਤੇ ਵੱਡੀ ਗੱਲ ਕਰਨ ਲੱਗੀ ਆ। ਜਿੱਦਣ ਇਹਦੇ ਮੁੰਡੇ ਦਾ ਰਿਸ਼ਤਾ ਟੁੱਟਾ ਸੀ ਨਾ, ਉਦਣ ਇਹ ਤਰਲੇ ਲੈਂਦੀ ਫਿਰਦੀ ਸੀ। ਇਹਦਾ ਹਾਲ ਵੇਖਣ ਵਾਲਾ ਸੀ, ਮਾਂ ਪੁੱਤ ਤਰਲੇ ਲੈਂਦੇ ਫਿਰਦੇ ਸੀ। ਉਹ ਤੇ ਸਾਡੀ ਬੀਬੀ ਦੀ ਜ਼ਰੂਰਤ ਸੀ ਵੀ ਜਿਹੜਾ ਉਸੇ ਸਾਏ ਤੇ ਰਿਸ਼ਤਾ ਕਰਾਤਾ, ਤੇ ਸਾਰਾ ਪਿੰਡ ਨਾ ਸਿਫਤਾਂ ਕਰਦਾ ਸੀ ਬੀਬੀ ਦੀਆਂ ਵੀ ਬੀਬੀ ਆ ਜਿਹੜੀ ਰਿਸ਼ਤਾ ਕਰਾ ਗਈ ਆ। ਨਹੀਂ ਤੇ ਵਿਚੋਲਣ ਤੇ ਕਹਿ ਗਈ ਸੀ ਮੂੰਹ ਤੇ ਹੀ, ਆਂਦੀ ਸੀ ਵੀ ਜੋ ਮਰਜ਼ੀ ਕਰ ਲਓ, ਮੁੰਡੇ ਦਾ ਇਸ ਸਾਏ ਤੇ ਰਿਸ਼ਤਾ ਨਹੀਂ ਹੋਣਾ।